ਮੈਂ ਇਨਸਾਫ ਲੈਣਾ ਚਾਹੁੰਦੀ ਹਾਂ ਵੀ ਇਹਦੀ ਵਰਦੀ ਲਹਿਣੀ ਚਾਹੀਦੀ ਆ ਤੇ ਤਿੰਨੇ ਜਿਹੜੇ ਗੁਰਸੇਵਕ ਗੁਰਦੀਪ ਤੇ ਏਐਸਆਈ ਮਨਜੀਤ ਹੈ ਜੀ, ਇਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਏ। ਪਰ ਮੈਡਮ ਨੂੰ ਕਿਸੇ ਵੀ ਆਧਾਰ ਦੇ ਉੱਤੇ ਡਿਊਟੀ ਕਰਨ ਦਾ ਹੱਕ ਨਹੀਂ ਜੀ, ਜੋ ਇਨਸਾਨੀਅਤ ਨਹੀਂ ਸਮਝਦੀ ਹੈਗੀ ਗੀ। ਤਾਂ ਐਮਐਲਏ ਨੂੰ ਵੀ ਨਹੀਂ ਕੁਛ ਗੋਲਦੀ ਜੀ ਉਹ। ਇੰਨੇ ਵਾਰ ਐਮਐਲਏ ਦੇ ਕੋਲ ਗਏ ਅਸੀਂ, ਐਮਐਲਏ ਨੂੰ ਫੋਨ ਕਰਦਾ ਸੀਗਾ, ਉਹ ਤਾਂ ਐ ਸਮਝਦੇ ਜਿਵੇਂ ਐਮਐਲਏ ਮੇਰਾ ਚਮਚਾ।
ਹੂੰ। ਬਾਬੇ ਨਾਨਕ ਨੇ ਸਾਰੀ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਪਰ ਜੇ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤੇ ਕੁਛ ਕੁ ਲੋਕ ਹੀ ਅਮਲ ਕਰਦੇ ਨੇ, ਨਹੀਂ ਤਾਂ ਫਿਰ ਜਿਵੇਂ ਕਹਿੰਦੇ ਨੇ ਕਿ ਤਕੜੇ ਵਾਰੀ ਤਾਂ ਗੱਲਾਂ ਹੋਰ ਹੋ ਜਾਂਦੀਆਂ ਤੇ ਮਾੜੇ ਵਾਰੀ ਗੱਲਾਂ ਹੋਰ ਹੋ ਜਾਂਦੀਆਂ ਨੇ। ਥੋੜ੍ਹੇ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਜਿਸ ਵਿੱਚ ਮੈਂ ਟੂਡੇਜ਼ ਨਿਊਜ਼ ਦੇ ਚੀਫ ਐਡੀਟਰ ਹਰਿੰਦਰਪਾਲ ਨਿੱਕਾ ਜੀ ਨਾਲ ਗੱਲਬਾਤ ਕੀਤੀ ਸੀ ਕਿ ਇੱਕ ਔਰਤ ਜਿਸ ਦਾ ਨਾਂ ਸੰਦੀਪ ਕੌਰ ਧੌਲੇ ਦੀ ਰਹਿਣ ਵਾਲੀ ਸੀ, ਉਸ ਦੇ ਨਾਲ ਜੋ ਉਹਨਾਂ ਨੇ ਦੋਸ਼ ਲਾਏ ਸੀ ਕਿ ਜੋ ਰੂੜੇਕੇ ਦੀ ਐਸਐਚਓ ਆ ਉਸਨੇ ਕੁੱਟਮਾਰ ਕੀਤੀ ਹੈ, ਨਿਰਦੋਸ਼, ਉਹ ਨਿਰਦੋਸ਼ ਸੀ, ਉਸ ਉੱਪਰ ਕੋਈ ਵੀ ਪਰਚਾ ਨਹੀਂ ਸੀ, ਕੋਈ ਵੀ ਉਸਨੇ ਜੁਰਮ ਨਹੀਂ ਕੀਤਾ ਸੀ। ਸੋ ਉਹ ਭੈਣ ਅੱਜ ਮੇਰੇ ਸਟੂਡੀਓ ਦੇ ਵਿੱਚ ਆਈ ਹੈ ਕਿਉਂਕਿ ਤੁਸੀਂ ਉਸ ਵੀਡੀਓ ਨੂੰ ਬੜਾ ਸ਼ੇਅਰ ਕੀਤਾ, ਬੜੇ ਲੋਕਾਂ ਤੱਕ ਪਹੁੰਚੀ ਉਹ ਵੀਡੀਓ, ਤੇ ਮੈਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਸ ਵੀਡੀਓ ਨੂੰ ਸ਼ੇਅਰ ਕਰਨ ਵਾਲੀ ਤੁਸੀਂ ਕੋਈ ਵੀ ਕਮੀ ਨਹੀਂ ਛੱਡੀ, ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ। ਪਰ ਮੈਂ ਮੈਂ ਇਸ ਸੋਚ ਰਿਹਾ ਸੀ ਕਿ ਇਸ ਵੀਡੀਓ ਦੇ ਸ਼ੇਅਰ ਕਰਨ ਨਾਲ ਲੱਖਾਂ ਲੋਕਾਂ ਤੱਕ ਇਹ ਵੀਡੀਓ ਪਹੁੰਚਣ ਨਾਲ ਕੀ ਕੋਈ ਕਾਰਵਾਈ ਹੋਈ, ਕਿਸੇ ਦੇ ਕੰਨ ਤੋਂ ਜੂੰ ਸਰਕੀ, ਕਿਉਂਕਿ ਤੁਹਾਨੂੰ ਪਤਾ ਕਿ ਅਸੀਂ ਭਦੌੜ ਦੇ ਜੋ ਐਮਐਲਏ ਨੇ ਲਾਭ ਸਿੰਘ ਉਗੋਕੇ, ਉਹਨਾਂ ਦੇ ਨਾਲ ਵੀ ਇਸ ਬਾਰੇ ਗੱਲ ਕੀਤੀ ਸੀ, ਉਹਨਾਂ ਨੇ ਕੁਛ ਕੀਤਾ, ਜਾਣੀ ਇਸ ਮਾਮਲੇ ਦੇ ਵਿੱਚ ਕੀ ਹੋਇਆ ਉਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਸੰਦੀਪ ਕੌਰ ਦੇ ਨਾਲ। ਜੋ ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਸਾਰੇ ਭੈਣ ਭਰਾਵਾਂ ਨੂੰ ਮੈਂ ਹੱਥ ਬੰਨ੍ਹ ਕੇ ਮੇਨ ਕਰ ਬੇਨਤੀ ਕਰਦੀ ਹਾਂ ਕਿ ਮੇਰੀ ਸੁਣਵਾਈ ਕਰਵਾਈ ਜਾਵੇ। ਮੈਂ ਤੁਹਾਨੂੰ ਆਪਣੇ ਨਾਲ ਬੀਤੀ ਹੋਈ ਹੱਡ ਬੀਤੀ ਦੱਸਦੀ ਹਾਂ।
ਭੈਣ ਜੀ, ਕੀ ਸੀ ਇਹ ਸਾਰਾ ਮਾਮਲਾ? ਕੱਲੀ ਕੱਲੀ ਗੱਲ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ ਵੀਰ ਜੀ, ਸਾਡਾ ਮਾਮਲਾ ਸੀਗਾ ਜੀ, ਸਾਨੂੰ ਅੱਜ ਤੋਂ ਛੇ ਮਹੀਨੇ ਹੋ ਗਏ ਜੀ, ਅਸੀਂ ਥਾਣਾ ਰੂੜੇਕੇ ਦੇ ਵਿੱਚ ਮੈਡਮ ਜੋ ਐਚ ਐਸ ਓ ਰੇਨੂ ਆ ਜੀ, ਉਹਦੇ ਕੋਲ ਅਸੀਂ ਆਪਦੀ ਸੁਣਵਾਈ ਵਾਸਤੇ ਜਾਂਦੇ ਸੀ। ਅਸੀਂ ਜਗ੍ਹਾ ਲੈਤੀ ਹੈ ਜੋ ਕਿ ਸਾਡੇ ਨਾਂ ਆ ਗਈ, ਸਾਰਾ ਕੁਛ ਪਲਾਟ ਅਤੇ ਸਾਡੇ ਰਜਿਸਟਰੀ ਹੈ, ਨਿਸ਼ਾਨਦੇਹੀ ਸਾਰਾ ਕੁਛ ਕਰਵਾਇਆ ਹੋਇਆ ਜੀ ਅਸੀਂ।
ਹੂੰ।
ਉਹਨਾਂ ਦੇ ਕੋਲ ਅਸੀਂ ਜਾਂਦੇ ਵੀ ਮੈਡਮ ਸਾਡੀ ਕੋਈ ਸੁਣਵਾਈ ਕਰੋ ਤੁਸੀਂ, ਵੀ ਸਾਡੇ 'ਤੇ ਜਗ੍ਹਾ ਦੇ ਉੱਪਰ ਵੀ ਕੁਛ ਲੋਕ ਕਬਜ਼ਾ ਕਰੀ ਬੈਠੇ ਨੇ, ਵੀ ਤੁਸੀਂ ਉਹਨਾਂ ਨੂੰ ਕੋਈ ਪਿੱਛੇ ਹਟਾਓ, ਅਸੀਂ ਆਪਣੀ ਜਗ੍ਹਾ ਲੈ ਕੇ ਆਪਣੇ ਬੱਚੇ, ਅਸੀਂ ਕਿਰਾਏ 'ਤੇ ਬੈਠੇ ਹਾਂ, ਵੀ ਅਸੀਂ ਆਪਦੀ ਜਗ੍ਹਾ ਪਾ ਕੇ ਆਪਦੇ ਬੱਚੇ ਲੈ ਕੇ ਬੈਠਣਾ, ਭਾਈ ਸਾਨੂੰ ਕਿਰਾਇਆ ਭਰਨਾ ਔਖਾ ਗਾ, ਵੀ ਅਸੀਂ ਪੰਦਰਾਂ ਹਜ਼ਾਰ ਸਾਡੀ ਤਨਖਾਹ ਜੀ, ਚਾਰ ਹਜ਼ਾਰ ਅਸੀਂ ਕਿਰਾਇਆ ਭਰਦੇ ਹਾਂ।
ਹੂੰ।
ਵੀ ਜਦੋਂ ਅਸੀਂ ਜਗ੍ਹਾ ਲੈਣ ਬੈਠਣ ਵਾਸਤੇ ਲੈਤੀ ਹੈ, ਵੀ ਹੁਣ ਅਸੀਂ ਉੱਥੇ ਬੈਠਣਾ ਗਾ।
ਹੂੰ।
ਉਹਨਾਂ ਨੇ ਜੀ ਕੀ ਕਿਹਾ, ਅੱਜ ਕੋਈ ਗੱਲ ਨਹੀਂ ਜੀ, ਅਸੀਂ ਸਾਨੂੰ ਦੋ ਦਿਨਾਂ ਦਾ ਟਾਈਮ ਦਿਓ, ਅਸੀਂ ਕਰ ਦਿੰਦੇ ਹੈਗੇ। ਉਸ ਤੋਂ ਬਾਅਦ ਜੀ ਆਪਣੇ ਪਿੰਡ ਦੇ ਵਿੱਚ ਰਾਮਬਾਗ ਦੇ ਵਿੱਚ ਆਪਣੇ ਐਮ ਐਲ ਏ ਲਾਭ ਸਿੰਘ ਉੱਗੋ ਵੀ ਆਏ ਸੀਗੇ। ਮੈਂ ਉਹਨਾਂ ਦੇ ਵੀ ਜਾ ਕੇ ਰੂਬਰੂ ਹੋਈ ਸੀ ਜੀ, ਉਹਨਾਂ ਮੂਹਰੇ ਹੱਥ ਬੰਨੇ ਵੀ ਜੀ ਸਾਡੀ ਸੁਣਵਾਈ ਕਰਵਾਈ ਜਾਵੇ। ਅਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ। ਉਹਨਾਂ ਨੇ ਐਚ ਐਸ ਓ ਬੁਲਾਇਆ, ਉਹਨਾਂ ਨੂੰ ਉੱਥੇ ਕਿਹਾ ਹਾਂ ਵੀ ਇਹਨਾਂ ਦਾ ਕੋਈ ਹੱਲ ਕਰੋ। ਕਹਿੰਦੇ ਕੋਈ ਗੱਲ ਨਹੀਂ ਸਰ, ਸਾਨੂੰ ਦੋ ਦਿਨ ਦਿਓ ਅਤੇ ਅਸੀਂ ਇਹਨਾਂ ਦਾ ਕੰਮ ਕਰਵਾ ਦਿੰਦੇ ਹਾਂ।
ਹੂੰ
ਅਸੀਂ ਆਖਿਆ ਜੀ ਚਲੋ ਕੋਈ ਗੱਲ ਨਹੀਂ ਜੀ। ਅਸੀਂ ਉਹਨਾਂ ਨੂੰ ਵੀ ਦੇਖਦੇ ਜੀ, ਸਾਨੂੰ ਮਹੀਨੇ ਦੋ ਮਹੀਨੇ ਲੰਘ ਗਏ। ਜਦੋਂ ਅਸੀਂ ਫਿਰ ਅਸੀਂ ਐਮ ਐਲ ਏ ਕੋਲ ਗਏ, ਕੁਲਦੀਪ ਜਾਂਦਾ ਰਹਿੰਦਾ ਸੀਗਾ ਜੀ, ਸਾਡੀ ਕੋਈ ਸੁਣਵਾਈ ਕਰਾਓ, ਪਰ ਸਾਡੀ ਕੋਈ ਸੁਣਵਾਈ ਨਹੀਂ।
ਕੁਲਦੀਪ ਸਿੰਘ ਤੁਹਾਡਾ ਪਤੀ?
ਹਾਂਜੀ।
ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਜੀ ਤਿੰਨ ਗੁੱਡੀਆਂ ਨੇ ਜੀ, ਇੱਕ ਕਾਕਾ ਜੀ।
ਅੱਛਾ ਅੱਛਾ, ਉਸ ਤੋਂ ਬਾਅਦ?
ਹਾਂਜੀ। ਉਸ ਤੋਂ ਬਾਅਦ ਜੀ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਬੰਦਿਆਂ ਨੂੰ ਸਮਝਾਤਾ ਕਿ ਤੁਸੀਂ ਜਾ ਕੇ ਆਪਦੀ ਭਰਤ ਭੁਰਤ ਪਾ ਲਓ।
ਹੂੰ
ਸਾਡੀ ਤਾਂ ਜਗ੍ਹਾ ਸੀ ਜੀ, ਅਸੀਂ ਤਾਂ ਪਾਉਣੀ ਹੈ। ਅਸੀਂ ਉੱਥੇ ਬਈ ਜਾ ਕੇ ਅਸੀਂ ਭਰਤ ਵਾਲੇ ਸੱਦੇ, ਅਸੀਂ ਭਰਤ ਪਾਉਣ ਲੱਗ ਗਏ।
ਬਿਲਕੁਲ।
ਜੇ ਬੀ ਸੀ ਮੰਗਾ ਕੇ ਚੱਲ ਜਿਹੜਾ ਕੋਈ ਉਹ ਸੀਗਾ ਉਰਾਂ ਪਰਾਂ ਜੇ ਕਰਕੇ ਅਸੀਂ ਸਫਾਈ ਕਰਨ ਲੱਗ ਗਏ ਵੀ ਚੱਲ ਅਸੀਂ ਭਰਤ ਪਾ ਕੇ ਭਈ ਨਿਆਂ ਨੂੰਹਾਂ ਭਰ ਲਾਂਗੇ ਆਪਦੀਆਂ। ਅਤੇ ਉਸ ਦਿਨ ਜਦੋਂ ਅਸੀਂ ਸਾਰੇ ਸਫਾਈ, ਉਹਨਾਂ ਟਾਈਮ ਤਾਂ ਕੋਈ ਨਹੀਂ ਬੋਲਿਆ ਜੀ, ਤਿੰਨ ਚਾਰ ਘੰਟੇ ਜੇ ਬੀ ਸੀ ਲੱਗੀ ਰਹੀ ਹੈ, ਕੋਈ ਵੀ ਨਹੀਂ ਆਇਆ ਹੈਗਾ। ਜਦੋਂ ਅਸੀਂ ਪਹਿਲਾਂ ਉਦੋਂ ਪਹਿਲਾਂ ਅਸੀਂ ਨਿਸ਼ਾਨਦੇਹੀ ਕਰਵਾਈ ਆ, ਉਦੋਂ ਅਸੀਂ ਜਿਹੜੇ ਬੰਦੇ ਸਾਡੇ ਨਾਲ ਖਹਿਬਾਜ਼ੀ ਕਰਦੇ ਨੇ, ਅਸੀਂ ਉਹ ਬੰਦਿਆਂ ਦੇ ਘਰੇ ਪ- ਤੇਰਾਂ ਜਣਿਆਂ ਦੇ ਨਾਂ ਲਿਖਵਾ ਕੇ ਅਸੀਂ ਉਹਨਾਂ ਦੇ ਘਰੇ ਸੰਦੇਸ਼ਾ ਵੀ ਪਹੁੰਚਾਇਆ ਸੀਗਾ ਵੀ ਭਾਈ ਜੇ ਕਿਸੇ ਦਾ ਹੈਗਾ ਤੁਸੀਂ ਅੱਜ ਆ ਕੇ ਬੋਲ ਸਕਦੇ ਹੋ। ਅਤੇ ਉੱਥੇ ਜੀ ਕੋਈ ਨਹੀਂ ਆਇਆ ਹੈਗਾ ਡਰਦਾ। ਜਦੋਂ ਅਸੀਂ ਭਾਈ ਉੱਥੇ ਜਗ੍ਹਾ 'ਤੇ ਆਪਦੇ ਉੱਥੇ ਭਰਤ ਪਾਉਣੀ ਸ਼ੁਰੂ ਕਰਤੀ ਜੀ, ਸਾਰਾ ਸਾਫ਼ ਸਫਾਈਆ ਹੋ ਗਿਆ। ਜਦੋਂ ਉਹਨਾਂ ਨੂੰ ਐਂ ਹੋ ਗਿਆ ਵੀ ਚੱਲ ਕਰ ਲੈਣ ਦੇ ਸਾਫ਼, ਅਸੀਂ ਮਗਰੋਂ ਉੱਤਾ ਚੱਕਾਂਗੇ। ਜਦੋਂ ਸਫਾਈ ਕਰਾਤੀ ਅਸੀਂ, ਉਸ ਤੋਂ ਬਾਅਦ ਜੀ ਕਾਲਾ ਕੁਲਵਿੰਦਰ ਨੇ ਸੌ ਨੰਬਰ 'ਤੇ ਫੋਨ ਕਰਿਆ ਜੀ ਬਕਾਇਦਾ ਤੌਰ 'ਤੇ, ਸਾਡੇ ਕੋਲ ਸਾਡੇ ਕੋਲ ਉਸਦਾ ਪ੍ਰੂਫ ਵੀ ਹੈ।
ਹੂੰ
ਅਤੇ ਅਸੀਂ ਜਦੋਂ ਉਹਨੇ ਫੋਨ ਕਰਿਆ, ਉਹਨਾਂ ਨੇ ਜੇ ਸਾਨੂੰ ਆ ਕੇ ਕਿਹਾ ਭਾਈ ਤੁਸੀਂ ਕੀ ਕਰਦੇ ਹੋ? ਅਸੀਂ ਆਖਿਆ ਸਰ ਅਸੀਂ ਵੀ ਆਪਦੀ ਜਗ੍ਹਾ ਦੇ ਉੱਤੇ ਭਰਤ ਪਾਉਂਦੇ ਹਾਂ ਅਤੇ ਇਹ ਸਾਡੀ ਜਗ੍ਹਾ ਗੀ। ਕਹਿੰਦਾ ਤੁਹਾਡੇ ਕੋਲ ਕੀ ਸਬੂਤ ਆ? ਅਸੀਂ ਕਾਗਜ਼ ਦਿਖਾਤੇ ਜੀ ਉਹਨਾਂ ਨੂੰ। ਦੂਸਰੀ ਧਿਰ ਨੂੰ ਕਹਿੰਦੇ ਵੀ ਭਾਈ ਤੁਸੀਂ ਆਪਣੇ ਕਾਗਜ਼ ਲੈ ਕੇ ਤੁਸੀਂ ਸਾਡੇ ਕੋਲ ਥਾਣੇ ਆਓ।
ਹੂੰ
ਅਤੇ ਇਹਨਾਂ ਨੇ ਥਾਣੇ ਤਾਂ ਕੀ ਜਾਣਾ ਸੀ, ਜੇ ਤਾਂ ਹੁਣ ਕੋਈ ਸਬੂਤ ਹੋਊਗਾ ਫਿਰ ਤਾਂ ਜਾਣਗੇ ਜੀ। ਇਹਨਾਂ ਕੋਲ ਕੋਈ ਸਬੂਤ ਨਹੀਂ ਸੀ, ਇਹਨਾਂ ਨੇ ਥਾਣੇ ਜਾਣ ਦੀ ਬਜਾਏ ਡਾਂਗਾ ਲੈ ਕੇ ਆ ਗਏ ਜੀ। ਸਾਡੇ ਕੋਲ ਉਹ ਵੀ ਸਬੂਤ ਹੈਗਾ ਜੀ। ਜਦੋਂ ਲੈ ਕੇ ਆ ਗਏ ਜੀ, ਇਹਨਾਂ ਨੂੰ ਮਤਲਬ ਕਿ ਬੋਲਣ ਲੱਗ ਗਏ, ਧੱਕੇ ਧੁੱਕੇ ਮਾਰੇ ਉਹਨੇ। ਆਉਂਦੇ ਦੇ ਮੁੰਡਾ ਜਿਹੜਾ ਤਾਰਾ ਗਾ, ਉਹਦੇ ਡਾਂਗ ਮਾਰੀ ਮੁੰਡੇ ਦੇ, ਕੁਲਦੀਪ ਨੇ, ਜਿਹੜੇ ਮੁੰਡੇ ਦੀ ਲੱਤ ਟੁੱਟੀ ਹੈ।
ਹੂੰ
ਉਹਨੇ ਜਦੋਂ ਡਾਂਗ ਮਾਰੀ ਜੀ, ਇਹ ਇਹਨੇ ਇਹਨੂੰ ਹਾਕ ਮਾਰਦੀ ਕਲਦਾ, ਕਹਿੰਦਾ ਕੁਲਦੀਪ ਤੂੰ ਉਦੋਂ ਆਵੇਂਗਾ ਵੀ ਜਦ ਮੈਨੂੰ ਮਾਰਤਾ ਇਹਨਾਂ ਨੇ। ਜਦੋਂ ਇਹ ਗਏ ਭੱਜ ਕੇ, ਉਦੋਂ ਪਹਿਲਾਂ ਹੀ ਉਹਦੇ ਬੰਦੇ ਸੀ, ਪਤਾ ਨਹੀਂ ਕਿਹਦੇ ਬੰਦੇ ਸੀਗੇ, ਜਿਵੇਂ ਕੋਈ ਖਹਿਬਾਜ਼ੀ ਹੁੰਦੀ ਹੈ, ਉਹਦੀ ਲੱਤ 'ਤੇ ਕੋਈ ਸੱਟ ਪੇਟ ਮਾਰ ਗਏ। ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹਦੇ ਸੱਟ ਵੱਜ ਗਈ, ਇਹ ਭੱਜ ਗਏ। ਇਹ ਭੱਜ ਗਏ ਜੀ। ਇੰਨੇ 'ਚ ਹੀ ਉਹਨਾਂ ਦੇ ਤਾਂ ਮੈਡਮ ਦਾ ਤਾਂ ਹੁਣ ਉਹਨਾਂ ਨੂੰ ਟਾਈਮ ਦਿੱਤਾ ਹੋਇਆ ਸੀ, ਗਰੀਬਾਂ ਵਾਸਤੇ ਤਾਂ ਮੈਡਮ ਕੋਲ ਟਾਈਮ ਹੈ ਨਹੀਂ ਗਾ ਵੀ ਮੈਂ ਆ ਜੂਗੀ ਗਰੀਬ ਦੀ ਸੁਣਵਾਈ ਕਰੂ, ਅਤੇ ਅਮੀਰਾਂ ਵਾਸਤੇ ਹੈਗਾ ਜੀ, ਕਿਉਂ ਪੈਸੇ ਪੂਸੇ ਦਿੰਦੇ ਨੇ ਅਮੀਰਾਂ ਵਾਸਤੇ। ਜਦੋਂ ਉਹਨਾਂ ਨੇ ਵੀ ਫੋਨ ਕਰਿਆ, ਮੈਡਮ ਲੈ ਕੇ ਚਾਰ ਪੰਜ ਮੁਲਾਜ਼ਮ ਉੱਥੇ ਆ ਵੱਜੇ।
ਤੇ ਅਜੇ ਅਸੀਂ ਖੜੇ ਹੀ ਸੀਗੇ, ਮੈਨੂੰ ਜਾ ਕੇ ਕਹਿੰਦੇ ਤੂੰ ਕੌਣ ਹੈ? ਮੈਂ ਕਿਹਾ ਜੀ ਮੈਂ ਕੁਲਦੀਪ ਦੀ ਘਰ ਵਾਲੀ ਹਾਂ। ਕਹਿੰਦੇ ਸੰਦੀਪ? ਮੈਂ ਕਿਹਾ ਹਾਂਜੀ। ਉਹਨੇ ਮੇਰੇ ਥੱਪੜ ਮਾਰਿਆ।
ਜਾਣੀ ਇੱਥੋਂ ਸ਼ੁਰੂ ਹੋਈ ਕੁੱਟਮਾਰ ਦਾ ਜਿਹੜਾ ਸਿਲਸਿਲਾ।
ਹਾਂਜੀ, ਇੱਥੋਂ ਸ਼ੁਰੂ ਹੋਇਆ, ਹਾਂਜੀ, ਸੋਲਾਂ ਤਰੀਕ ਨੂੰ।
SHO ਆਈ, ਆਉਣ ਸਾਰ ਤੁਹਾਡਾ ਨਾਂ ਪੁੱਛਿਆ ਤੇ ਤੁਹਾਡੇ ਥੱਪੜ ਮਾਰ ਦਿੱਤਾ।
ਹਾਂਜੀ, ਥੱਪੜ ਮਾਰਿਆ, ਹਾਂਜੀ।
ਅੱਛਾ, ਉਸ ਤੋਂ ਬਾਅਦ?
ਥੱਪੜ ਮਾਰੇ ਜਦੋਂ ਦੁਬਾਰੇ ਮਾਰਨ ਲੱਗੇ ਥੱਪੜ ਜੀ, ਮੈਂ ਉਹਦਾ ਹੱਥ ਫੜ ਲਿਆ।
ਹੂੰ।
ਮੈਨੂੰ ਕਹਿੰਦੀ ਹੈ ਕਿ ਤੈਨੂੰ ਮੈਂ ਕਾਨੂੰਨ ਸਿਖਾਉਣੀ ਹੈਗੀ। ਮੈਂ ਕਹਿੰਦਾ ਜੀ ਮੈਂ ਕਾਨੂੰਨ ਤਾਂ ਜੀ ਸਭ ਵਾਸਤੇ ਆ, ਚੰਗੇ ਵਾਸਤੇ ਵੀ ਹੈ, ਮਾੜੇ ਵਾਸਤੇ ਵੀ ਹੈ, ਤਕੜੇ ਵਾਸਤੇ ਵੀ, ਗਰੀਬ ਵਾਸਤੇ ਵੀ ਹੈ। ਵੀ ਤੁਸੀਂ ਜਦੋਂ ਸਾਡੀ ਲੜਾਈ ਦੋਨੇ ਤਰ੍ਹਾਂ ਦੀ ਹੋਈ ਹੈ, ਤੁਸੀਂ ਦੋਨੇ ਤਰ੍ਹਾਂ ਨਾਲ ਲੈ ਕੇ ਜਾਓ, ਤੁਸੀਂ ਮੈਨੂੰ ਕਿਉਂ ਲੈ ਕੇ ਜਾਂਦੇ ਹੋ?
ਹੂੰ।
ਕਹਿੰਦੀ ਚੱਲ ਚੱਲ ਤੂੰ ਮੈਨੂੰ ਘੜੀਸ ਲਿਆ। ਉਹਨੇ ਕਹਿੰਦੀ ਚੱਲ ਤੈਨੂੰ ਮੈਂ ਕਾਨੂੰਨ ਸਿਖਾਉਣੀ ਆ। ਉੱਥੇ ਬੰਦੇ ਜਿਹੜੇ ਇਹਨਾਂ ਦੇ ਪੋਸਤੀ ਵਰਗੇ, ਕਾਲਾ ਪੋਸਤੀ ਜਿਹੜੇ ਇਹ ਸੀਗੇ ਜੀ, ਇਹ ਸਾਰੇ ਉੱਥੇ ਮਤਲਬ ਕਿ ਗਾਲਾਂ ਕੱਢ ਰਹੇ ਸੀ, ਬਹੁਤ ਗੰਦਾ ਬੋਲ ਰਹੇ ਸੀਗੇ। ਇਹ ਕਹਿੰਦੇ ਇਹ ਜਨਾਨੀ ਐ ਕਰਾ ਦੂ, ਬਾਹ ਕਰਾ ਦੂ, ਕਾਫੀ ਬੋਲੇ ਜੀ ਇਹਨਾਂ ਨੇ। ਪਰ ਇਹਨੂੰ ਮੈਂ ਇਹਨੂੰ ਮੈਡਮ ਨੂੰ ਕਿਹਾ, ਮੈਂ ਕਿਹਾ ਜੀ ਇੱਦਾਂ ਬੋਲਦੇ ਤੁਸੀਂ ਇਹਨਾਂ ਨੂੰ ਕਹਿੰਦੇ ਕਿਉਂ ਨਹੀਂ ਹੈਗੇ?
ਹੂੰ।
ਕਹਿੰਦੇ ਤੂੰ ਚੁੱਪ ਕਰਕੇ ਇੱਥੇ ਬਹਿ ਜਾ, ਤੇ ਗੱਡੀ ਦੇ ਵਿੱਚ ਸਿੱਟਿਆ ਮੈਨੂੰ। ਤੇ ਮੈਂ ਕਿਹਾ ਜੀ ਮੈਂ ਇਕੱਲੀ ਨਹੀਂ ਜਾਂਦੀ, ਵੀ ਤੁਸੀਂ ਦੂਜੀ ਧਿਰ ਨੂੰ ਵੀ ਚੱਕੋ।
ਹੂੰ।
ਕਹਿੰਦੀ ਨਾ, ਉਹਨਾਂ ਨੂੰ ਤਾਂ ਮੈਂ ਚੱਕਦੀ ਨਹੀਂ ਹੈਗੀ। ਤੇ ਜਦੋਂ ਉਹਨਾਂ ਨੂੰ ਲੈ ਕੇ ਨਹੀਂ ਗਏ, ਮੈਨੂੰ ਲੈ ਗਈ ਜੀ ਉਹ।
ਹੂੰ।
ਲੈ ਕੇ ਉਹਨੇ ਮੈਨੂੰ ਰਾਹ ਦੇ ਵਿੱਚ ਗੱਡੀ ਦੇ ਵਿੱਚ ਵੀ ਮੇਰੇ ਦੋ ਤਿੰਨ ਮੁੱਕੀਆਂ ਮੱਕੀਆਂ ਮਾਰੀਆਂ ਨੇ।
ਕਿੰਨੇ ਪੁਲਿਸ ਵਾਲੇ ਸੀ ਉਦੋਂ ਉਹਦੇ ਨਾਲ?
ਇਹਦੇ ਨਾਲ ਜੀ ਉਦੋਂ ਤਿੰਨ ਚਾਰ ਜਾਣੇ ਸੀਗੇ ਜੀ।
ਕੋਈ ਲੇਡੀ ਪੁਲਿਸ ਹੋਰ ਵੀ ਸੀ ਕੋਈ ਕਾਂਸਟੇਬਲ?
ਨਹੀਂ ਨਹੀਂ ਮੈਡਮ ਇਕੱਲੀ ਸੀਗੀ, ਲੇਡੀ ਪੁਲਿਸ ਕੋਈ ਨਹੀਂ ਸੀ, ਜੈਂਟਸ ਸੀਗੇ ਨਾਲ ਜੀ।
ਅੱਛਾ। ਅੱਛਾ। ਅੱਛਾ ਅੱਛਾ, ਤੁਹਾਡੀ ਅ, ਅ, ਗੱਡੀ ਦੇ ਵਿੱਚ ਵੀ ਕੁੱਟਮਾਰ ਕੀਤੀ ਉਸ ਤੋਂ ਬਾਅਦ?
ਹਾਂ, ਮੁੱਕੀਆਂ ਮਾਰੀਆਂ ਜੀ ਮੇਰੇ ਉਹਨੇ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਮੈਨੂੰ ਥਾਣੇ ਲੈ ਕੇ ਲਿਜਾ ਕੇ ਬਹਾਤਾ। ਉੱਥੇ ਜਾ ਕੇ ਬਹਾ ਕੇ ਮੈਨੂੰ ਸਾਰਾ ਦਿਨ ਰੱਖਿਆ। ਮੇਰੀ ਭੈਣ ਵਿਚਾਰੀ ਡਿਊਟੀ ਕਰਦੀ ਹੈ ਜੀ।
ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਜੁਰਮ ਤੋਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਮੇਰੀ ਭੈਣ ਜੀ ਉੱਥੇ ਬਰਨਾਲੇ ਫੈਕਟਰੀ ਦੇ ਵਿੱਚ ਲੱਗੀ ਹੋਈ ਹੈ। ਜਦੋਂ ਉਹ ਛੁੱਟੀ ਤੋਂ ਆਈ, ਉਹਨੂੰ ਪਤਾ ਲੱਗਿਆ ਵੀ ਆਹ ਗੱਲਬਾਤ ਹੋ ਗਈ। ਉਹ ਵਿਚਾਰੀ ਨਾਲੇ ਮੇਰੇ ਜੀਜਾ ਜੀ ਤੇ ਦੋਨੇ ਉਹ ਮੇਰੀ ਭੈਣ ਤੇ ਮੈਨੂੰ ਲੈਣ ਚਲੇ ਗਏ। ਉਹ ਕਹਿੰਦੇ ਵੀ ਚੱਲ ਵੀ ਅਸੀਂ ਇਹਨੂੰ ਲੈਣ ਆਏ ਆ ਮੈਡਮ, ਵੀ ਤੁਸੀਂ ਇਹਨੂੰ ਭੇਜ ਦਿਓ। ਕਹਿੰਦੇ ਮੈਂ ਤਾਂ ਭੇਜਦੀ ਨਹੀਂ।
ਇਹ ਕਿੰਨੀ ਤਰੀਕ ਦੀ ਗੱਲ ਹੈ?
ਸੋਲਾਂ ਤਰੀਕ ਦੀ ਗੱਲ ਹੈ।
ਸੋਲਾਂ ਅਗਸਤ?
ਹਾਂਜੀ, ਸੋਲਾਂ ਅਗਸਤ।
ਸੋਲਾਂ ਅਗਸਤ ਦੋ ਹਜ਼ਾਰ ਪੱਚੀ।
ਹਾਂਜੀ ਹਾਂਜੀ।
ਅੱਛਾ।
ਕਹਿੰਦੇ ਜੀ ਮੈਂ ਤਾਂ ਭੇਜਦੀ ਨਹੀਂ, ਕਹਿੰਦੇ ਮੇਰੇ ਕੋਲ ਕੁਲਦੀਪ ਨੂੰ ਹਾਜ਼ਰ ਕਰ ਦਿਓ। ਜਦ ਕਿ ਉਹਨਾਂ ਨੇ ਹਜੇ ਤੱਕ ਪਰਚਾ ਵੀ ਨਹੀਂ ਕੱਟਿਆ ਸੀ। ਪਰਚਾ ਹੋਇਆ ਜੀ ਇਹਨਾਂ ਦਾ ਅਠਾਰਾਂ ਤਰੀਕ ਨੂੰ, ਤੇ ਉਦੋਂ ਪਹਿਲਾਂ ਵੀ ਦੇਖ ਲੈ ਇੰਨੀ ਹੱਬ ਦੱਬ ਕਰੀ।
ਅੱਛਾ, ਬਿਨਾਂ ਕਿਸੇ ਪਰਚੇ ਤੋਂ, ਤੁਹਾਡੇ ਪਤੀ ਤੇ ਵੀ ਕੋਈ ਪਰਚਾ ਨਹੀਂ ਸੀ, ਤੁਹਾਨੂੰ ਚੱਕਿਆ ਗਿਆ, ਤੁਹਾਡੇ ਥੱਪੜ ਮਾਰੇ ਗਏ ਤੇ ਤੁਹਾਨੂੰ ਗੱਡੀ ਵਿੱਚ ਪਾ ਕੇ ਫੇਰ ਤੁਹਾਨੂੰ ਕੁੱਟਿਆ ਗਿਆ ਤੇ ਉਸ ਤੋਂ ਬਾਅਦ ਥਾਣੇ ਬਿਠਾਇਆ ਗਿਆ ਸਵੇਰ ਤੋਂ ਲੈ ਕੇ ਸ਼ਾਮ ਤਾਈਂ।
ਹਾਂਜੀ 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 ਸਰ, ਹਾਂ ਹਾਂਜੀ ਹਾਂਜੀ, ਸ਼ਾਮ ਨੂੰ ਜਦੋਂ ਸਾਢੇ ਅੱਠ ਵਜੇ ਦੇ ਕਰੀਬਨ ਛੱਡਿਆ ਜੀ ਮੈਨੂੰ। ਛੱਡਦੀ ਨਹੀਂ ਸੀ, ਫਿਰ ਵੀ ਉਹ ਆਪਣੇ ਪਿੰਡ ਦੇ ਸਰਪੰਚ ਨੇ ਫੋਨ ਕਰਿਆ, ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਸਵੇਰੇ ਪੇਸ਼ ਕਰ ਦਾਂਗੇ। ਫਿਰ ਤੁਸੀਂ ਦੇਖੋ ਜੀ, ਮੈਨੂੰ ਜਦੋਂ ਉਹਨਾਂ ਨੇ ਭੇਜਿਆ ਉੱਥੋਂ, ਉਸ ਤੋਂ ਬਾਅਦ ਮੈਨੂੰ ਕਹਿੰਦੇ ਛੇ ਵਜੇ ਨੂੰ ਇਹ ਹਾਜ਼ਰ ਹੋਣੀ ਚਾਹੀਦੀ ਹੈ ਥਾਣੇ ਦੇ ਵਿੱਚ।
ਹੂੰ। ਸਵੇਰੇ?
ਹਾਂਜੀ।
ਹੂੰ।
ਮੇਰੀ ਭੈਣ ਕਹਿੰਦੀ ਕੋਈ ਗੱਲ ਨਹੀਂ ਜੀ, ਅਸੀਂ ਭੇਜ ਦਾਂਗੇ। ਮੇਰੀ ਭੈਣ ਜੀ ਮੈਨੂੰ ਸਾਢੇ ਕੁ ਸੱਤ ਦੇ ਕਰੀਬਨ ਮਤਲਬ ਕਿ ਛੱਡਿਆ ਜੀ ਉੱਥੇ। ਫਿਰ ਵੀ ਉਸ ਦੇ ਉਹਦੇ ਵੀ ਮੈਨੂੰ ਸਾਰਾ ਦਿਨ ਉੱਥੇ ਟੌਰਚਰ ਕਰਿਆ ਉਹਨੇ।
ਹੂੰ ਹੂੰ।
ਕਹਿੰਦੇ ਮੈਨੂੰ ਦੱਸ ਕੁਲਦੀਪ ਕਿੱਥੇ ਆਇਆ ਵਾ।
ਕਿੰਨੇ ਵਜੇ ਤੱਕ ਬਿਠਾ ਕੇ ਰੱਖਿਆ ਤੁਹਾਨੂੰ ਉਦੋਂ, ਜਦੋਂ ਸੱਤ ਵਜੇ ਛੱਡ ਕੇ, ਜਾਣੀ ਸਤਾਰਾਂ ਤਰੀਕ ਨੂੰ ਸੱਤ ਵਜੇ ਤੁਹਾਨੂੰ ਛੱਡਿਆ ਏ?
ਸੋਲਾਂ ਨੂੰ ਵੀ, ਸੋਲਾਂ ਨੂੰ ਵੀ ਲੈ
ਸੋਲਾਂ ਨੂੰ ਲੈ ਕੇ ਗਏ, ਉਸ ਤੋਂ ਬਾਅਦ ਸਤਾਰਾਂ ਨੂੰ ਤੁਹਾਨੂੰ ਤੁਹਾਡੀ ਭੈਣ,
ਸਤਾਰਾਂ ਨੂੰ ਮੈਨੂੰ ਸਾਢੇ ਸੱਤ ਛੱਡਿਆ ਇਹ, ਸ਼ਾਮ ਨੂੰ ਸੱਤ ਵਜੇ ਛੱਡਿਆ ਜੀ, ਬਾਰਾਂ ਘੰਟੇ ਰਹੇ।
ਜਾਣੀ ਬਾਰਾਂ ਘੰਟੇ ਤੁਹਾਨੂੰ ਬਿਨਾਂ ਕਿਸੇ ਕਸੂਰ ਤੋਂ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ।
ਹਾਂਜੀ, ਬਾਰਾਂ ਘੰਟੇ। ਹਾਂਜੀ ਹਾਂਜੀ, ਪਾਣੀ ਦੀ ਬੂੰਦ ਉਹ ਵੀ ਇੱਥੇ ਵਾਟਰ ਕੂਲਰ ਲੱਗਿਆ ਹੋਇਆ ਸੀ, ਮੈਂ ਉੱਠ ਕੇ ਪੀ ਲੈਂਦੀ ਸੀ। ਪਾਣੀ ਤੱਕ ਨਹੀਂ ਇਹਨਾਂ ਨੇ ਕਿਸੇ ਨੂੰ ਪੁੱਛਿਆ ਹੈਗਾ ਜੀ।
ਹੂੰ।
ਮੈਂ ਆਪਦੀ ਦਵਾਈ ਵੀ ਲੈ ਕੇ ਗਈ ਸੀ ਜੀ, ਮੈਨੂੰ ਪ੍ਰੋਬਲਮਾਂ ਸੀਗੀਆਂ। ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਹੱਥ ਨੇ ਜਦੋਂ ਉਹਨਾਂ ਨਾਲ ਵੀ ਨਹੀਂ ਤੋਰਦੀ ਸੀ, ਉਹਨਾਂ ਨਾਲ ਵੀ ਜੋ ਬਹਿਸਬਾਜ਼ੀ ਕਰੀ ਆ ਕਿ ਮੈਂ ਭੇਜਦੀ ਨਹੀਂ।
ਹੂੰ।
ਫਿਰ ਆਪਣੇ ਜੀ ਮੈਂ ਉੱਥੇ ਆਪਣੇ ਭਗਵੰਤ ਸਮਾਉ ਨੇ ਫੋਨ ਕਰਿਆ ਵੀ ਕੁੜੀ ਦਾ ਕੀ ਕਸੂਰ ਹੈ ਜੀ।
ਉਹ ਕੌਣ ਨੇ?
ਉਹ ਸਾਡੇ ਮਜ਼ਦੂਰ ਯੂਨੀਅਨ ਦੇ ਆਗੂ ਨੇ।
ਭਗਵੰਤ ਸਮਾਉ ਜੀ ਮਜ਼ਦੂਰ ਯੂਨੀਅਨ ਦੇ ਆਗੂ ਨੇ ਜੀ, ਜਿਨ੍ਹਾਂ ਨੇ ਮੇਰੀ ਮਦਦ ਕਰੀ ਹੈ ਜੀ।
ਅੱਛਾ।
ਹਾਂਜੀ, ਉਹਨਾਂ ਨੇ ਛੁਡਵਾਇਆ ਜੀ ਮੈਨੂੰ ਸਰਪੰਚਾਂ ਨੂੰ, ਇਹਨਾਂ ਨੂੰ ਤਾਂ ਐਮ ਐਲ ਏ ਨੂੰ ਵੀ ਨਹੀਂ ਕੁਛ ਗੋਲਦੀ ਜੀ ਉਹ।
ਹੂੰ।
ਇੰਨੇ ਵਾਰ ਐਮ ਐਲ ਏ ਦੇ ਕੋਲ ਗਏ ਅਸੀਂ, ਐਮ ਐਲ ਏ ਨੂੰ ਫੋਨ ਕਰਦਾ ਸੀਗਾ, ਉਹ ਤਾਂ ਐਂ ਸਮਝਦੇ ਜਿਵੇਂ ਐਮ ਐਲ ਏ ਮੇਰਾ ਚਮਚਾ।
ਹੂੰ।
ਹਾਂ, ਵੀ ਵੱਡੇ ਬੰਦੇ ਦੀ ਮਾੜੀ ਮੋਟੀ ਤਾਂ ਬੰਦਾ ਸੁਣਦਾ ਹੀ ਹੁੰਦਾ ਗਾ ਨਾ, ਪਰ ਉਹਨੂੰ ਤਾਂ ਕੁਛ ਸਮਝਦੀ ਨਹੀਂ ਹੈਗੀ।
ਹੂੰ।
ਐਮ ਐਲ ਏ ਫੋਨ ਕਰ ਦਿੰਦਾ, ਕੋਈ ਗੱਲ ਨਹੀਂ ਜੀ ਅਸੀਂ ਕਰਦੇ ਹਾਂ ਇਹਨਾਂ ਦਾ ਹੱਲ, ਕੁਛ ਨਹੀਂ ਗੋਲਦੀ ਹੈਗੀ ਉਹਨੂੰ। ਐਮ ਐਲ ਏ ਨੇ ਵੀ ਬਹੁਤ ਫੋਨ ਕਰੇ ਵੀ ਤੂੰ ਕੁੜੀ ਦਾ ਕੀ ਕਸੂਰ ਆ, ਪਰ ਉਹ ਬਿਨਾਂ ਪਰਚੇ ਤੋਂ ਵੀ ਮੈਨੂੰ ਦੋ ਦਿਨ ਉਹਨਾਂ ਨੇ ਹੈਰਾਨਗੀ ਕਰੀ ਹੈ ਜੀ। ਅਠਾਰਾਂ ਤਰੀਕ ਨੂੰ ਪਰਚਾ।
ਸਤਾਰਾਂ ਤਰੀਕ ਨੂੰ ਸ਼ਾਮ ਨੂੰ ਤੁਹਾਨੂੰ ਲੈ ਗਏ ਉਹ, ਉਹ ਤੁਸੀਂ ਸ਼ਾਮ ਨੂੰ ਸਵੇਰੇ ਸੱਤ ਵਜੇ ਗਏ, ਸ਼ਾਮ ਨੂੰ ਸੱਤ ਸਾਢੇ ਸੱਤ ਤੁਹਾਨੂੰ ਛੱਡਿਆ, ਤੇ ਉਸ ਤੋਂ ਬਾਅਦ ਫਿਰ ਕੀ ਹੋਇਆ?
ਹਾਂਜੀ ਹਾਂਜੀ ਸੱਤ ਹਾਂਜੀ। ਉਸ ਤੋਂ ਬਾਅਦ ਜੀ ਮੈਂ ਤੀਸ ਉਹਦੇ ਮੈਨੂੰ ਸ਼ਾਮ ਨੂੰ ਸੱਤ ਵਜੇ ਛੱਡਤਾ, ਮੈਂ ਰਾਤ ਆਪਦੇ ਘਰੇ ਰਹੀ ਹਾਂ ਜੀ।
ਹੂੰ।
ਤਿੰਨ ਚਾਰ ਵਜੇ ਤੱਕ ਵਧੀਆ ਆਪਦਾ ਘਰੇ ਕੰਮ ਧੰਦਾ ਕਰਿਆ। ਮੈਨੂੰ ਚਾਰ ਕੁ ਵਜੇ ਮੈਨੂੰ ਫੇਰ ਭਣਕ ਲੱਗੀ ਵੀ ਮੈਨੂੰ ਭਾਲਦੇ ਫਿਰਦੇ ਨੇ ਉਹ।
ਸ਼ਾਮ ਨੂੰ।
ਹਾਂਜੀ, ਮੈਂ ਸਾਡੇ ਕਿਰਾਏਦਾਰ ਦੇ ਘਰ ਗਈ ਸੀ, ਉਹ ਕਹਿੰਦੇ ਆ ਕਿ ਸਾਨੂੰ ਵੀ ਉਹ ਪਾਰਟੀ ਕਹਿੰਦੀ ਹੈ ਵੀ ਤੁਸੀਂ ਇਹਨਾਂ ਦਾ ਸਮਾਨ ਚੁਕਾ ਦਿਓ ਇੱਥੋਂ, ਵੀ ਨਹੀਂ ਅਸੀਂ ਸਿੱਟ ਦਾਂਗੇ।
ਹੂੰ।
ਮੈਂ ਉਹਨਾਂ ਕੋਲ ਬਸ ਬੇਨਤੀ ਕਰਨ ਗਈ ਸੀ ਵੀ ਤੁਸੀਂ ਕੋਈ ਗੱਲ ਨਹੀਂ, ਕਿਰਾਇਆ ਦੇ ਦਿੰਦੇ ਹਾਂ ਅਸੀਂ, ਵੀ ਸਮਾਨ ਅਸੀਂ ਚੱਕ ਲਾਂਗੇ, ਸਾਨੂੰ ਜਗ੍ਹਾ ਮਿਲ ਜਾਣ ਦੇ।
ਹੂੰ।
ਤੇ ਉੱਥੇ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਮੈਨੂੰ ਭਾਲਦੇ ਨੇ, ਮੈਂ ਉੱਥੇ ਕਿਤੇ ਲੁਕ ਗਈ।
ਹੂੰ।
ਉਸ ਤੋਂ ਬਾਅਦ ਜਦੋਂ ਚਲੇ ਗਏ ਨੇ ਜੀ, ਮੈਂ ਉਸ ਤੋਂ ਬਾਅਦ ਮੈਂ ਆਪਦਾ ਕਿਸੇ ਭੈਣ ਭਾਈ ਨੂੰ ਕਹਿ ਕੇ ਆਪਦੇ ਗੱਡੀ ਦਾ ਕਰਵਾ ਕੇ ਹੱਲ, ਤੇ ਮੈਂ ਆਪਦੇ ਪਿੰਡ ਮੋਲਵਾਲ ਚਲੀ ਗਈ ਜੀ।
ਬੱਚਿਆਂ ਨੂੰ ਲੈ ਕੇ?
ਹਾਂਜੀ, ਵੀ ਮੇਰੇ ਬੱਚੇ ਰੋ ਰਹੇ ਸੀ, ਘਬਰਾਉਂਦੇ ਸੀਗੇ।
ਠੀਕ।
ਜਦੋਂ ਹੁਣ ਫੇ ਬੇਫਾਲਤੂ ਕਿਸੇ ਤੇ ਹੱਬ ਦੱਬ ਹੁੰਦੀ ਹੈ ਜੀ, ਆਪਾਂ ਨੂੰ ਘਬਰਾਹਟ ਤਾਂ ਹੋ ਹੀ ਜਾਂਦੀ ਹੈ ਨਾ।
ਹੂੰ। ਹੂੰ।
ਵੀ ਗੁਨੇਗਾਰ ਨੂੰ ਤਾਂ ਆਪਾਂ ਸੁਣਿਆ ਗਾ ਵੀ ਆਪਾਂ ਹੱਬ ਦੱਬ ਕਰਦੇ ਹਾਂ, ਬਿਨਾਂ ਗੁਨੇਗਾਰ ਨੂੰ ਹੱਬ ਦੱਬ ਕਰਨਾ ਇਹ ਤਾਂ ਅਪਰਾਧ ਆ ਨਾ ਜੀ।
ਹੂੰ।
ਮੈਨੂੰ ਪੁੱਛ ਲੈਂਦੀ ਵੀ ਕਿੱਥੇ ਆ, ਚੱਲ ਮੈਨੂੰ ਇਹ ਵੀ ਨਹੀਂ ਇਤਰਾਜ਼ ਸੀ, ਮੈਨੂੰ ਚੱਕ ਲਿਆਉਂਦੀ, ਕੋਈ ਗੱਲ ਨਹੀਂ ਸੀ, ਪਰ ਮੇਰੇ ਤੇ ਕੁੱਟਮਾਰ ਕਰਨ ਦਾ ਕੀ ਮਤਲਬ ਹੋਇਆ?
ਹੂੰ।
ਸਾਡੇ ਵਾਰੀ ਕਾਨੂੰਨ ਫਿਰ ਕਿੱਥੇ ਵਗ ਗਿਆ? ਜੇ ਤਾਂ ਅਸੀਂ ਗਲਤੀ ਕਰਕੇ ਨਹੀਂ ਮੰਨਦੇ ਸਾਨੂੰ ਤਾਂ ਤੁਸੀਂ ਕੁੱਟ ਕੇ ਮਨਾਉਂਦੇ ਹੋ। ਇਹ ਜਿਹੜੇ ਹੁਣ ਮੈਡਮ ਐਚ ਐਸ ਓ ਨੇ ਗਲਤੀ ਕਰੀ, ਇਹਦੇ ਇਹਦੇ ਇਹਨੂੰ ਕੌਣ ਕੁੱਟ ਕੇ ਮਨਾਊਗਾ ਫਿਰ? ਇਹਨੂੰ ਵੀ ਤਾਂ ਮਨਾਉਣਾ ਚਾਹੀਦਾ, ਗਲਤੀ ਤਾਂ ਇਹਨੇ ਵੀ ਕਰੀ ਹੈ, ਕਾਨੂੰਨ ਤਾਂ ਹੀ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ, ਗਲਤੀ ਤਾਂ ਗਲਤੀ ਹੈ।
ਅਠਾਰਾਂ ਨੂੰ ਤੁਸੀਂ ਆਪਣੇ ਪੇਕੇ ਚਲੇ ਗਏ, ਉਸ ਤੋਂ ਬਾਅਦ?
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਜੀ ਮੈਨੂੰ ਇਹ ਵੀਹ ਤਰੀਕ ਨੂੰ ਤਕਰੀਬਨ ਨੌ ਵਜੇ ਉੱਥੇ ਪਹੁੰਚੇ ਨੇਗੇ, ਇਹਨਾਂ ਨੂੰ ਕੋਈ ਪਤਾ ਲੱਗ ਗਿਆ ਹੋਊ ਵੀ ਉੱਥੇ ਨੇਗੇ।
ਰਾਤ ਦੇ ਨੌ ਵਜੇ?
ਹਾਂਜੀ, ਰਾਤ ਦੇ ਨੌ ਵਜੇ ਗਏ ਜੀ ਅਸੀਂ।
ਅੱਛਾ।
ਹਜੇ ਮੈਂ ਰੋਟੀ ਖਾਧੀ ਨਹੀਂ ਸੀਗੀ, ਹਜੇ ਪਾਣੀ ਪਾਈ ਜਾਂਦੇ ਸੀ। ਮੈਂ ਚੱਲ ਨਹਾ ਲੈਂਦੇ ਹੈਗੇ, ਦੋ ਤਿੰਨ ਦਿਨ ਹੋ ਗਏ, ਮੈਂ ਪਰੇਸ਼ਾਨੀ ਜੀ 'ਚ ਤੁਹਾਨੂੰ ਪਤਾ ਹੀ ਜਦੋਂ ਪਰੇਸ਼ਾਨੀ ਹੁੰਦੀ ਹੈ ਬੰਦੇ ਤੇ।
ਹੂੰ।
ਤੇ ਮੈਂ ਮਤਲਬ ਕਿ ਮੈਂ ਕਿਹਾ ਚੱਲ ਮੈਂ ਨਹਾਉਣੀ ਹੈਗੀ, ਰੋਟੀ ਹਜੇ ਖਾਧੀ ਨਹੀਂ ਸੀ। ਇਹਨਾਂ ਜਾ ਕੇ ਜਾਣ ਸਾਰ ਸਾਡੇ ਘਰ 'ਚ ਅਦਲਾ ਬਦਲੀ ਮਚਾਤੀ, ਕਿੱਥੇ ਆ ਕੁਲਦੀਪ, ਕਿੱਥੇ ਆਏ, ਬਾਹ ਚੁਬਾਰੇ ਚੜ੍ਹ ਬੁਰਾ ਹਾਲ ਸਾਰੇ, ਮਤਲਬ ਕਿ ਕੰਧਾਂ ਕੋਲੇ ਨਹੀਂ ਛੱਡੇ, ਬੈੱਡਾਂ ਦੇ ਕਵਰ ਤੱਕ ਪੱਟ ਪੱਟ ਕੇ ਦੇਖ ਲਏ ਨੇ ਥੱਲੇ, ਵੀ ਬੰਦੇ ਨੂੰ ਚੱਲ ਕੋਈ ਗੱਲਬਾਤ ਹੁੰਦੀ ਹੈ, ਕੋਲਾ ਤੇ ਲੁਕ ਜਾਂਦਾ ਹੁੰਦਾ।
ਹੂੰ ਹੂੰ। ਹੂੰ।
ਚੱਲ ਅਸੀਂ ਕਹਿ ਤਾ ਵੀ ਕੋਈ ਗੱਲ ਨਹੀਂ, ਦੇਖ ਲੈਂਦੇ, ਛਾਣਬੀਣ ਕਰੀ ਉਹਨੇ ਪਈ ਸਾਰੇ। ਉਸ ਤੋਂ ਬਾਅਦ ਉਹਨੇ ਮੇਰੇ ਭਰਾ ਨੂੰ ਕਹਿੰਦੀ ਤੂੰ ਕੌਣ ਆ? ਕਹਿੰਦਾ ਜੀ ਮੈਂ ਵੀ ਇਹਦਾ ਭਾਈ ਆ, ਮੇਰੇ ਮਾਮੇ ਦੀ ਕੁੜੀ ਹੈ ਇਹ। ਤੇ ਫਿਰ ਮੇਰੀ ਭਰਜਾਈ ਨੂੰ ਕਹਿੰਦੀ ਹੈ ਕਿ ਹਾਂ ਦੱਸ ਕੁਲਦੀਪ ਕਿੱਥੇ ਆ?
ਹੂੰ
ਉਹ ਕਹਿੰਦੀ ਜੀ ਮੈਨੂੰ ਕੀ ਪਤਾ ਹੈ ਕੁਲਦੀਪ ਦਾ।
ਹੂੰ
ਕਹਿੰਦੀ ਹੈ ਕਿ ਤੁਹਾਡੇ ਘਰੇ ਸੀ। ਕਹਿੰਦੇ ਨਹੀਂ ਜੀ ਸਾਡੇ ਕੋਲ ਤਾਂ ਆਇਆ ਨਹੀਂ ਹੈਗਾ। ਉਹਨੇ ਜਦੋਂ ਐਂ ਕਹਿੰਦਾ ਜੀ ਉਹਦੇ ਵੀ ਦੋ ਤਿੰਨ ਥੱਪੜ ਮਾਰੇ।
ਅੱਛਾ।
ਥੱਪੜ ਮਾਰੇ, ਉਸ ਤੋਂ ਬਾਅਦ ਸਾਨੂੰ ਤਿੰਨਾਂ ਨੂੰ ਗੱਡੀ 'ਚ ਬਹਾ ਕੇ ਲਿਆਈ ਇਹ। ਤੇ ਗੱਡੀ 'ਚ ਬਹਾ ਕੇ ਮੈਨੂੰ ਸਾਡੇ ਸ਼ਮਸ਼ਾਨ ਜਗ੍ਹਾ ਥੋੜ੍ਹਾ ਸਾਡਾ ਪਿੰਡ ਲੰਘ ਕੇ, ਜਿੱਥੇ ਮਤਲਬ ਕਿ ਕੋਈ ਲਾਈਟ ਬੱਤੀ ਨਹੀਂ ਜਾਂ ਕੋਈ ਕੈਮਰਾ ਨਹੀਂ, ਉਹਨੇ ਉੱਥੇ ਉਤਾਰਿਆ ਮੈਨੂੰ।
ਹੂੰ
ਉਤਾਰ ਕੇ ਮੈਨੂੰ ਕੁੱਟਿਆ ਉਹਨੇ।
ਜਾਣੀ ਤੁਹਾਡੀ ਘਰੇ ਕੁੱਟਮਾਰ ਨਹੀਂ ਕੀਤੀ, ਉੱਥੇ ਲੈ ਕੇ?
ਘਰੇ ਵੀ ਮਾਰੇ ਥੱਪੜ। ਜਦੋਂ ਮੇਰੀ ਭਰਜਾਈ ਨੂੰ ਮੈਂ ਕਹਤਾ ਜੀ ਇਹਨਾਂ ਦਾ ਕੀ ਕਸੂਰ ਆ, ਤੁਸੀਂ ਵੀ ਮੈਨੂੰ ਕਹੋ ਜਿਹੜਾ ਕੁਝ ਕਹਿਣਾ ਹੈ ਨਾ।
ਹੂੰ
ਕਹਿੰਦੇ ਤੈਨੂੰ ਤੈਨੂੰ ਤਾਂ ਕਾਨੂੰਨ ਕਹਿੰਦੇ ਮੈਂ ਵਧੀਆ ਸਿਖਾਊਂ, ਸੀ ਆਈ ਲੈ ਕੇ ਜਾਊਂ ਮੈਂ ਤੈਨੂੰ, ਸੀ ਆਈ ਸਟਾਫ 'ਚ ਲੈ ਕੇ ਚੱਲੂੰ, ਕਹਿੰਦੇ ਤੈਨੂੰ ਤੂੰ ਤਾਂ ਬਹੁਤ ਕੁਝ ਕਰੇਂਗੀ ਕਹਿੰਦੀ।
ਹੂੰ ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਚਲੋ ਮੈਂ ਤਾਂ ਕੁਲਦੀਪ ਨੂੰ ਵਿਆਹੀ ਆ, ਮੈਨੂੰ ਤਾਂ ਚੱਲ ਤੁਸੀਂ ਕਹਿ ਸਕਦੇ ਹੋ, ਪਰ ਇਹਦਾ ਕੀ ਕਸੂਰ ਆ ਮੇਰੀ ਭਰਜਾਈ ਦਾ, ਇਹਦੇ ਮਾਰ ਦਿਓ ਤੁਸੀਂ, ਇਹਦੇ ਨਾ ਮਾਰੋ।
ਹੂੰ
ਮੈਂ ਉਹਦੇ ਵੀ ਵਿਚਾਰੀ ਦੇ ਮਾਰਿਆ।
ਹੂੰ
ਮੇਰੀ ਜਦ ਕਿ ਮੇਰੀ ਭੂਆ ਦਾ ਜਿਹੜਾ ਆਪਰੇਸ਼ਨ ਕਰਵਾਇਆ ਹੋਇਆ, ਪਿੱਤਾ ਕਢਵਾਇਆ ਹੋਇਆ ਉਹਨਾਂ ਦੇ, ਉਹਦਾ ਆਪਰੇਸ਼ਨ ਕਰਾਇਆ, ਉਹਦਾ ਤੇ ਵੀ ਹੱਥ ਚੱਕਿਆ ਨਹੀਂ। ਉਹਦਾ ਤਾਂ ਕੋਈ ਕਸੂਰ ਨਹੀਂ ਸੀ, ਕਸੂਰਵਾਰ ਤਾਂ ਅਸੀਂ ਸੀ, ਸਾਨੂੰ ਜੋ ਮਰਜ਼ੀ ਕਰਦੀ। ਉਸ ਤੋਂ ਬਾਅਦ ਜੀ ਹਾਂਜੀ
ਜਦੋਂ ਤੁਹਾਨੂੰ ਲੈ ਗਏ ਉਹ ਸ਼ਮਸ਼ਾਨ ਘਾਟ ਤੇ, ਉੱਥੇ ਜਾ ਕੇ ਤੁਸੀਂ ਕਹਿੰਦੇ ਕੁੱਟਮਾਰ ਕੀਤੀ ਸੁਨਸਾਨ ਜਗ੍ਹਾ ਦੇਖ ਕੇ, ਉਸ ਤੋਂ ਬਾਅਦ ਕੀ ਹੋਇਆ?
ਹਾਂਜੀ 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 ਸ਼ਮਸ਼ਾਨ ਜਗ੍ਹਾ ਤੇ ਲਿਆ ਕੇ ਜੀ ਉਹਨੇ ਮੇਰੇ ਗਲ 'ਚ ਮਤਲਬ ਕਿ ਗਲ ਗਲ ਗੂਠਾ ਦਿੱਤਾ ਮੈਨੂੰ ਉਹਨੇ। ਮਨਜੀਤ ਏ ਐਸ I ਹੈ ਜੀ, ਮੈਨੂੰ ਰਿੰਕ ਨਹੀਂ ਪਤਾ ਹੈਗਾ, ਵੈਸੇ ਏ ਐਸ I ਕਹਿੰਦੇ ਆ। ਉਹ ਮੈਨੂੰ ਕਹਿੰਦਾ ਤੇਰੇ ਫਾਇਰ ਮਾਰੂੰਗਾ ਮੈਂ।
ਅੱਛਾ।
ਹਾਂਜੀ।
ਹੂੰ
ਤੇ ਮੈਡਮ ਨੇ ਮੇਰੇ ਗਲ ਗੂਠਾ ਦੇ ਦਿੱਤਾ ਗਾ, ਕਹਿੰਦੀ ਵੀ ਤੂੰ ਮੈਨੂੰ ਦੱਸ ਦੇ। ਕਹਿੰਦੀ ਨਹੀਂ ਮੈਂ ਤੈਨੂੰ ਜਾਨੋਂ ਮਾਰ ਦੂੰਗੀ। ਤੇ ਮੈਂ ਆਖਿਆ ਜੀ ਮੈਂ ਤੁਹਾਨੂੰ ਜਿੱਥੇ ਮੈਨੂੰ ਕਹਿ ਕੇ ਗਿਆ ਮੈਂ ਤੁਹਾਨੂੰ ਦੱਸਤਾ। ਮੈਂ ਕਿਹਾ ਮੈਨੂੰ ਪਟਿਆਲੇ ਕਹਿ ਕੇ ਗਿਆ ਵੀ ਅਸੀਂ ਦੁੱਖਨਿਵਾਰਨ ਗੁਰਦੁਆਰੇ ਦੇ ਵਿੱਚ ਅਸੀਂ ਕਮਰਾ ਲੈ ਕੇ ਰਵਾਂਗੇ।
ਹੂੰ
ਤੇ ਕਹਿੰਦੀ ਠੀਕ ਹੈ। ਫਿਰ ਮੈਨੂੰ ਗੱਡੀ 'ਚ ਬਹਾ ਲਿਆ, ਥੋੜ੍ਹੀ ਜਿਹੀ ਗਾਂਹ ਜਾ ਕੇ ਫੇਰ ਉਹਨੇ ਮੈਨੂੰ ਉਤਾਰ ਲਿਆ।
ਨਹੀਂ, ਜਿਹੜੀ ਗੱਡੀ 'ਚ ਤੁਹਾਨੂੰ ਬਿਠਾਇਆ ਉਸ ਗੱਡੀ 'ਚ ਐਸ ਐਸ ਐਚ ਓ ਵੀ ਸੀ?
ਹਾਂਜੀ, ਉਦੋਂ ਹੈਗੇ ਸੀਗੇ ਜੀ, ਜਦੋਂ ਮੈਨੂੰ ਕੁੱਟਿਆ ਉਦੋਂ ਹੈਗੇ ਸੀਗੇ ਜੀ।
ਅੱਛਾ, ਦੋ ਗੱਡੀਆਂ ਤੇ ਆਏ ਸੀ ਜਾਂ ਇੱਕ ਗੱਡੀ ਤੇ ਆਏ ਸੀ?
ਦੋ ਗੱਡੀਆਂ ਤੇ ਆਏ ਸੀ ਜੀ।
ਅੱਛਾ
ਹਾਂਜੀ, ਗੱਡੀਆਂ ਵੀ ਪ੍ਰਾਈਵੇਟ ਸੀਗੀਆਂ ਜੀ ਉਹ।
ਅੱਛਾ, ਮਤਲਬ ਪੁਲਿਸ ਵਾਲੀ ਗੱਡੀ ਨਹੀਂ ਸੀ ਉਹ?
ਹਾਂਜੀ, ਪੁਲਿਸ ਵਾਲੀ ਗੱਡੀ ਨਹੀਂ ਸੀ, ਪ੍ਰਾਈਵੇਟ।
ਠੀਕ ਹੈ, ਦੋਨਾਂ ਗੱਡੀਆਂ 'ਚ ਆਏ। ਉੱਥੇ ਉਹ ਜਦੋਂ ਸ਼ਮਸ਼ਾਨ ਘਾਟ ਤੱਕ ਤੁਹਾਨੂੰ ਲੈ ਕੇ ਗਏ, ਤੁਸੀਂ ਕਹਿ ਰਹੇ ਹੋ ਸੁੰਨੀ ਜਗ੍ਹਾ ਤੇ, ਉਦੋਂ ਤੁਹਾਨੂੰ ਕਿਹੜੀ ਗੱਡੀ ਦੇ ਵਿੱਚ ਬਿਠਾਇਆ ਗਿਆ ਸੀ?
ਹਾਂਜੀ।
ਉਦੋਂ ਐਸ ਐਚ ਓ ਵਾਲੀ ਗੱਡੀ 'ਚ ਬੈਠੇ ਸੀ ਜਾਂ?
ਗੱਡੀ ਉਹ ਹਾਂਜੀ, ਐਚ ਐਸ ਓ ਤੋਂ ਨਾਲ ਸੀ ਜੀ। ਹਾਂਜੀ ਹਾਂਜੀ, ਉੱਥੋਂ ਮੇਰੇ ਨਾਲ ਸੀਗੀ ਜੀ।
ਅੱਛਾ।
ਉਹਨਾਂ ਨੇ ਮੈਨੂੰ ਮਤਲਬ ਕਿ ਕੁੱਟਿਆ ਉੱਥੇ, ਉਸ ਤੋਂ ਬਾਅਦ ਥੋੜ੍ਹੀ ਜਿਹੀ ਦੂਰ ਜਾ ਕੇ ਫੇਰ ਲਾਹ ਲਿਆ। ਮੈਨੂੰ ਕਹਿੰਦੇ ਇਹਨੂੰ ਥੱਲੇ ਉਤਾਰਿਓ, ਕਹਿੰਦੇ ਇਹਦੇ ਤਾਂ ਬਣਾਉਂਦੇ ਆ, ਕਹਿੰਦੇ ਮੋਰ।
ਹੂੰ ਹੂੰ
ਮੈਨੂੰ ਉਤਾਰ ਕੇ ਫੇਰ ਉਹਨੇ ਮਤਲਬ ਕਿ ਪੂਰਾ ਐਂ ਲੱਤਾਂ ਤੇ ਸੋਟੀਆਂ ਸਾਟੀਆਂ ਮਾਰੀਆਂ, ਉਰੇ ਮਾਰੀਆਂ, ਬੇਦਲ ਕਰਤੀ ਮੈਂ ਪੂਰੀ ਮਾਰ ਮਾਰ ਥੱਪੜ।
ਹੂੰ
ਮੇਰਾ ਗਲ ਸੁੱਜ ਗਿਆ ਸੀ ਬਹੁਤ ਜ਼ਿਆਦਾ, ਮੇਰੇ ਕੰਨਾਂ 'ਚੋਂ ਵੀ ਹੁਣ ਪਾਣੀ ਨਿਕਲਦਾ ਗਾ, ਅੱਖਾਂ 'ਚ ਵੀ ਪ੍ਰੋਬਲਮ ਆ ਗਈ ਸੀ, ਤੁਸੀਂ ਤੁਹਾਨੂੰ ਦੇਖੀ ਹੋਣੀ ਫੋਟੋ।
ਹੂੰ
ਤੇ ਜੀ ਉਸ ਤੋਂ ਬਾਅਦ ਜੀ ਤੀਜੇ ਥਾਵੇਂ ਜਾ ਕੇ ਮੇਰੇ ਘਰਦਿਆਂ ਨੇ ਕਿਸੇ ਨੂੰ ਫੋਨ ਕਰਵਾਇਆ ਮੇਰੀ ਭਰਾ ਤੇ ਭਰਜਾਈ ਵਾਸਤੇ ਵੀ ਉਹਨਾਂ ਨੂੰ ਛੱਡ ਦਿਓ ਤੁਸੀਂ, ਵੀ ਉਹਨਾਂ ਦਾ ਕੀ ਕਸੂਰ ਹੈ।
ਹੂੰ
ਉਸ ਤੋਂ ਬਾਅਦ ਜੀ ਉਹਨਾਂ ਨੇ ਤੀਜੇ ਥਾਂ ਲਾ ਕੇ ਉਹਨਾਂ ਨੂੰ ਤਾਂ ਭੇਜਤਾ ਜੀ, ਮੈਨੂੰ ਫੇਰ ਦੁਬਾਰੇ ਉੱਥੇ ਕੁੱਟਿਆ।
ਠੀਕ ਹੈ।
ਕੁੱਟ ਕੇ ਫਿਰ ਮੈਨੂੰ ਉਹ ਲੈ ਕੇ ਗਏ ਨੇ ਜੀ ਦੁੱਖਨਿਵਾਰਨ ਗੁਰਦੁਆਰੇ 'ਚ ਪਟਿਆਲੇ ਜੀ।
ਐਸ ਐਚ ਓ ਨਾਲ ਸੀ ਉਦੋਂ ਤੁਹਾਡੇ?
ਨਹੀਂ ਜੀ, ਉਦੋਂ ਬਾਅਦ ਨਹੀਂ ਬੈਠੇ, ਕੋਈ ਨਹੀਂ ਸੀ ਜੀ, ਮੁਲਾਜ਼ਮ ਸੀ।
ਕੋਈ ਲੇਡੀ ਕਾਂਸਟੇਬਲ ਨਾਲ ਸੀ? ਕਿੰਨੇ ਸੀ ਮੁਲਾਜ਼ਮ?
ਦੋ ਮੁੰਡੇ ਸੀਗੇ ਸਾਡੇ ਪਿੰਡ ਦੇ ਜੀ, ਵਿੱਕੀ ਤੇ ਦੂਜੇ ਦਾ ਨਾਮ ਨਹੀਂ ਮੈਂ ਜਾਣਦੀ।
ਉਹ ਮੁਲਾਜ਼ਮ ਨੇ?
ਨਹੀਂ, ਮੁਲਾਜ਼ਮ ਨੇ, ਉਹਨਾਂ ਨੂੰ ਸਾਡੇ ਘਰ ਵਾਸਤੇ ਸਾਡੇ ਵਿਹੜੇ ਚੋਂ ਚੱਕ ਕੇ ਲੈ ਕੇ ਆਏ ਸੀ ਵੀ ਉਹ ਉਹਨਾਂ ਦੀ ਰਿਸ਼ਤੇਦਾਰੀਆਂ ਕਿੱਥੇ ਨੇ।
ਵੀ ਉਹ ਵੀ ਉਹ ਦੱਸੋ ਕਿੱਥੇ ਆ, ਉਹਦਾ ਘਰ ਕਿੱਥੇ ਆ?
ਹਾਂਜੀ ਹਾਂ ਹਾਂਜੀ, ਵੀ ਉਹਨਾਂ ਦੀ।
ਅੱਛਾ, ਦੋ ਮੁੰਡੇ ਤੁਹਾਡੇ ਧੌਲੇ ਦੇ ਸੀਗੇ ਜਿਨ੍ਹਾਂ ਨੂੰ ਉਹ ਨਾਲ ਲੈ ਕੇ ਗਏ ਕਿ ਸਾਨੂੰ ਚਾਰ, ਯਾਨੀ ਟੋਟਲ ਛੇ ਜਾਣੇ ਸੀ ਗੱਡੀ ਦੇ ਵਿੱਚ, ਸੱਤਵੇਂ ਤੁਸੀਂ ਸੀ।
ਹਾਂਜੀ ਹਾਂਜੀ ਹਾਂਜੀ, ਚਾਰ ਮੁਲਾਜ਼ਮ ਸੀਗੇ ਜੀ। ਹਾਂਜੀ ਹਾਂਜੀ।
ਕਿਹੜੀ ਗੱਡੀ ਸੀ?
ਗੱਡੀ ਸਰ ਉਹ ਚਿੱਟੀਆਂ ਗੱਡੀਆਂ ਸੀ, ਲੋਕਲ ਸੀਗੀਆਂ ਵੀ, ਸਰਕਾਰੀ ਗੱਡੀਆਂ ਨਹੀਂ ਸੀਗੀਆਂ ਜੀ।
ਵੱਡੀ ਗੱਡੀ ਸੀ ਜਾਣੀ।
ਨਹੀਂ, ਗੱਡੀਆਂ ਦੋ ਸੀਗੀਆਂ ਜੀ।
ਅੱਛਾ, ਜਦੋਂ ਤੁਸੀਂ ਜਦੋਂ ਤੁਸੀਂ ਵਾਪਸ ਜਾ ਰਹੇ ਹੋ, ਤੁਹਾਨੂੰ ਪੁਲਿਸ ਵਾਲਿਆਂ ਨਾਲ ਛੱਡ ਕੇ ਐਸ ਐਚ ਓ ਤੁਸੀਂ ਕਹਿ ਰਹੇ ਹੋ ਕਿ ਉਹ ਚਲੀ ਗਈ, ਠੀਕ ਹੈ, ਉਹ ਉਸ ਵੇਲੇ ਜਿਹੜੀ ਗੱਡੀ 'ਚ ਤੁਸੀਂ ਸੀ ਉੱਥੇ ਸੱਤ ਜਾਣੇ ਸੀ ਤੁਸੀਂ?
ਹਾਂਜੀ ਹਾਂਜੀ। ਨਹੀਂ ਸਰ, ਉਹ ਉਸ ਤੋਂ ਬਾਅਦ ਉਹ ਤਿੰਨੇ ਮੁਲਾਜ਼ਮ, ਦੋ ਮੁਲਾਜ਼ਮ ਇੱਕ ਮੈਡਮ, ਉਹ ਹੋਰ ਗੱਡੀ 'ਚ ਬਹਿ ਗਏ। ਦੋ ਸਾਡੇ ਪਿੰਡ ਦੇ ਬੰਦੇ ਸੀ, ਇੱਕ ਮੈਂ ਸੀ ਜੀ, ਇੱਕ ਮੇਰੇ ਨਾਲ ਸੇਵਕ ਸੀ, ਸੇਵਕ ਪਤਾ ਨਹੀਂ, ਹਾਂਜੀ ਸੇਵਕ ਹੀ ਸੀਗਾ।
ਹੂੰ
ਇਹਨਾਂ ਨੇ ਅਸੀਂ ਚਾਰੇ ਸੀ। ਉਸ ਤੋਂ ਬਾਅਦ ਉਹ ਤਿੰਨੇ ਇੱਕ ਗੱਡੀ 'ਚ ਹੋ ਗਏ, ਅਸੀਂ ਚਾਰੇ ਇੱਕ ਗੱਡੀ 'ਚ ਸੀ।
ਉਸ
ਉਸ ਤੋਂ ਬਾਅਦ ਉਹਨਾਂ ਨੇ ਸਿਟੀ ਬਰਨਾਲਾ ਥਾਣਾ, ਸਿਟੀ ਟੂ ਆ ਜਿਹੜਾ ਥਾਣਾ ਜੀ, ਉੱਥੇ ਗੱਡੀ ਰੋਕੀ ਆ। ਮੈਨੂੰ ਐਵੇਂ ਭੁਲੇਖਾ ਪੈਂਦਾ ਵੀ ਇਹਨਾਂ ਨੇ ਉੱਥੇ ਗੱਡੀ ਰੋਕ ਕੇ ਉਸ ਤੋਂ ਬਾਅਦ ਉਹ ਤਾਂ ਮੈਨੂੰ ਪਿੰਡ ਨੂੰ ਭੇਜ ਤੇ ਉਸ ਤੋਂ ਉੱਥੋਂ ਇੱਕ ਹੋਰ ਕਾਲੇ ਰੰਗ ਦੀ ਗੱਡੀ ਨਾਲ ਲੈ ਕੇ ਗਏ ਨੇ।
ਹੂੰ
ਫਿਰ ਉਹਦੇ ਸਿਵਲ ਕੱਪੜਿਆਂ 'ਚ ਸੀ ਜਿਹੜਾ ਜੀ, ਉਹਦੇ ਨਾਲ ਸੀਗਾ ਮੁੰਡਾ, ਮੈਡਮ ਤੇ ਉਹ ਮੁੰਡਾ ਇੱਕ ਗੱਡੀ 'ਚ ਸੀ ਦੋਨੇ।
ਹੂੰ
ਜਿਹੜੇ ਉਹ ਤਿੰਨ ਸੀਗੇ ਉਹ ਥਾਣੇ ਭੇਜਤੇ ਸੀ।
ਉਹ ਉਹ ਜਦੋਂ ਸਿਟੀ ਟੂ 'ਚ ਤੁਹਾਨੂੰ ਲੱਗਦਾ ਕਿ ਤੁਹਾਨੂੰ ਲੈ ਕੇ ਆਏ ਨੇ, ਉਹ ਉਦੋਂ ਬਾਅਦ ਫੇਰ ਤੁਹਾਨੂੰ ਲੈ ਗਏ ਗੁਰਦੁਆਰੇ 'ਚ?
ਨਹੀਂ, ਅੰਦਰ ਨਹੀਂ ਮੈਨੂੰ ਲੈ ਕੇ ਗਏ ਜੀ, ਸੜਕ 'ਤੇ ਖੜਾਇਆ ਸੀ।
ਨਹੀਂ, ਉੱਥੇ ਜਾਣੀ ਸੜਕ 'ਤੇ ਖੜਾਇਆ, ਉਦੋਂ ਬਾਅਦ ਫੇਰ ਗੁਰਦੁਆਰਿਆਂ 'ਚ ਲੈ ਕੇ ਆਏ ਤੁਹਾਨੂੰ?
ਹਾਂਜੀ ਹਾਂਜੀ, ਉੱਥੋਂ ਗੱਡੀ ਇਹਨਾਂ ਨੇ।
ਉਦੋਂ ਉਦੋਂ ਤੁਸੀਂ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਉਦੋਂ ਅਸੀਂ ਚਾਰ ਹੀ ਜਾਣੇ ਸੀਗੇ।
ਤਿੰਨ ਪੁਲਿਸ ਵਾਲੇ, ਇੱਕ ਤੁਸੀਂ।
ਹਾਂਜੀ ਹਾਂਜੀ।
ਜਿਹੜੇ
ਨਹੀਂ, ਇੱਕ ਦੋ ਸਾਡੇ ਪਿੰਡ ਦੇ ਸੀ, ਇੱਕ ਮਨਜੀਤ ਏਐਸਆਈ ਸੀਗਾ ਜੀ ਤੇ ਇੱਕ ਉਹ ਮੁੰਡਾ ਜਿਹੜਾ ਗੱਡੀ ਚਲਾਉਂਦਾ ਸੀਗਾ ਜੀ, ਸੇਵਕ ਸੀ, ਪਤਾ ਨਹੀਂ ਗੁਰਦੀਪ ਸੀ, ਉਹਦਾ ਮੂੰਹ ਉੱਧਰ ਸੀ, ਮੈਨੂੰ ਧਿਆਨ ਨਹੀਂ ਆਇਆ।
ਚਲੋ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਗੱਡੀ ਦੇ ਵਿੱਚ ਸੀ ਉਦੋਂ ਤੁਹਾਡੇ ਨਾਲ ਇਕੱਲੇ ਪੁਲਿਸ ਵਾਲੇ ਸੀ ਜਾਂ ਹੋਰ ਵੀ ਸੀ?
ਪੰਜ ਜਾਣੇ, ਹਾਂਜੀ ਹਾਂਜੀ, ਪੁਲਿਸ ਵਾਲੇ ਸੀ, ਲੇਡੀਜ਼ ਨਹੀਂ ਹੈਗੀ ਸੀ।
ਲੇਡੀਜ਼ ਨਹੀਂ ਸੀ ਜਾਂ ਤੁਹਾਡੇ ਪਿੰਡ ਦੇ ਬੰਦੇ ਸੀ?
ਨਹੀਂ ਨਹੀਂ। ਹਾਂਜੀ, ਪਿੰਡ ਦੇ ਮੁੰਡੇ ਸੀ ਜੀ ਮੇਰੇ ਨਾਲ।
ਠੀਕ ਹੈ।
ਹਾਂਜੀ।
ਅੱਛਾ, ਉਸ ਤੋਂ ਬਾਅਦ
ਉਸ ਤੋਂ ਬਾਅਦ ਜੀ ਉਹਨਾਂ ਨੇ ਬਸ ਮੈਨੂੰ ਕਹਿੰਦੇ ਪਟਿਆਲੇ ਦੱਸਿਆ ਸੀ, ਮੈਂ ਇਕੱਲਾ। ਉਸ ਤੋਂ ਬਾਅਦ ਪਟਿਆਲੇ ਲੈ ਕੇ ਗਈ ਹੈ ਮੈਨੂੰ ਸਾਰੇ ਰਾਹ ਮੈਨੂੰ ਮਤਲਬ ਕਿ ਤੇਲ ਚੜ੍ਹਦਾ ਹੀ।
ਉਹ ਆਪਣੀ ਗੱਡੀ ਨਾਲ ਰੱਖੀ ਹੋਈ ਸੀ ਉਹਨੇ?
ਹਾਂਜੀ, ਉਹਨਾਂ ਦੀ ਗੱਡੀ ਪਿੱਛੇ ਸੀਗੀ ਸਾਡੀ।
ਐਸ ਐਚ ਓ ਦੀ ਗੱਡੀ ਨਾਲ ਹੀ ਸੀਗੀ।
ਹਾਂਜੀ ਹਾਂਜੀ, ਪਿੱਛੇ ਸੀ।
ਠੀਕ, ਅੱਛਾ।
ਉਹਨਾਂ ਨੇ ਗੱਡੀ ਬਦਲੀ ਵੀ ਉੱਥੇ ਪਹਿਲਾਂ ਚਿੱਟੀਆਂ ਸੀ, ਉਸ ਤੋਂ ਬਾਅਦ ਕਾਲੇ ਜਿਹੇ ਰੰਗ ਦੀ ਗੱਡੀ ਲੈਤੀ ਜੀ। ਉਹ ਦੋਨੇ ਜਾਣੇ ਉੱਥੋਂ ਬਦਲੀ ਆ, ਇੱਕ ਮੁੰਡਾ ਸੀ ਉਹਦੇ ਨਾਲ, ਮੈਨੂੰ ਨਹੀਂ ਪਤਾ ਵੀ ਮੁਲਾਜ਼ਮ ਸੀ, ਮੈਨੂੰ ਨਹੀਂ ਪਤਾ ਵੀ ਕੌਣ ਸੀ, ਉਹ ਸਿਵਲ ਕੱਪੜਿਆਂ 'ਚ ਸੀ।
ਹੂੰ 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 ਓਕੇ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਉਹ ਮੈਨੂੰ ਪਟਿਆਲੇ ਲੈ ਕੇ ਗਏ ਨੇ, ਉੱਥੇ ਮੈਨੂੰ ਗੱਡੀ 'ਚ ਹੀ ਬਹਾ ਤਾ ਇਹਨਾਂ ਨੇ। ਮੈਡਮ ਮੇਰੇ ਕੋਲ ਖੜੀ ਰਹੀ ਹੈਗੀ, ਉਹਨਾਂ ਨੇ ਉੱਥੇ ਮਤਲਬ ਕਿ ਦੇਖਿਆ ਉਹਨਾਂ ਨੂੰ, ਕੁਲਦੀਪ ਵਰਗਿਆਂ ਨੂੰ ਭਾਲਦੇ ਸੀਗੇ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਦੁੱਖਨਿਵਾਰਨ ਗੁਰਦੁਆਰੇ 'ਚ, ਉਸ ਤੋਂ ਬਾਅਦ ਪਰਮੇਸ਼ਰ ਦਵਾਰ ਗੁਰਦੁਆਰੇ ਦੇ ਵਿੱਚ ਅਤੇ ਮਸਤੂਆਣਾ ਸਾਹਿਬ, ਤਿੰਨੇ ਗੁਰਦੁਆਰਿਆਂ ਦੇ ਵਿੱਚ ਮੈਨੂੰ ਖਾਮ ਖਾ ਖੱਜਲ ਖਵਾਰ ਕਰਿਆ ਇਹਨਾਂ ਨੇ ਵਾਧੂ ਹੀ।
ਹੂੰ ਹੂੰ।
ਤੇ ਸਵੇਰੇ ਚਾਰ ਵਜੇ ਲੈ ਕੇ ਆਈ ਉਹ। ਮੈਨੂੰ ਵੀ ਸਾਰਾ ਇਹ ਪਤਾ ਵੀ ਚਾਰ ਵਜੇ ਮੈਨੂੰ ਦੇਖ ਮੇਰੇ ਕਿਹੜਾ ਕੋਈ ਘੜੀ ਬੰਨੀ ਸੀ ਕਿ ਮੈਨੂੰ ਇਹ ਪਤਾ ਵੀ ਜਦੋਂ ਅਸੀਂ ਆਏ ਆ ਉਦੋਂ ਗੁਰਦੁਆਰੇ ਦੇ ਵਿੱਚ ਪਾਟੀ ਟਾਈਮ ਦੱਸ ਰਿਹਾ ਸੀ ਵੀ ਚਾਰ ਵੱਜ ਚੁੱਕੇ ਹਨ।
ਹੂੰ ਅੱਛਾ ਹੂੰ
ਉਹ ਵਾਹਨ ਮਤਲਬ ਕਿ ਸੁੰਨੇ ਜਗ੍ਹਾ ਕਰਕੇ ਜ਼ਿਆਦਾ ਸੁਣਦੀ ਸੀ ਆਵਾਜ਼ ਪਾਟੀ ਦੀ, ਬੈਕ ਸਾਈਡ ਦਾਣਾ ਮੰਡੀ ਵਾਲੇ ਪਾਸੇ ਦੀ।
ਹੂੰ ਅੱਛਾ, ਸਾਰੀ ਰਾਤ ਫਿਰ ਉਹ SHO ਆਪਦੀ ਗੱਡੀ 'ਚ ਤੁਹਾਡੇ ਨਾਲ ਤੁਹਾਡੇ ਨਾਲ ਹੀ ਰਹੇ?
ਮੇਰੇ ਨਾਲ ਨਹੀਂ ਸੀ ਜੀ, ਉਹ ਅਲੱਗ ਗੱਡੀ 'ਚ ਸੀ।
ਅ- ਅਲੱਗ ਗੱਡੀ ਸੀ, ਪਰ ਗੱਡੀ ਉਹਦੀ ਨਾਲ ਸੀ ਤੁਹਾਡੇ?
ਹਾਂਜੀ, ਨਾਲ ਸੀ।
ਅੱਛਾ, ਉਸ ਤੋਂ ਬਾਅਦ ਫਿਰ?
ਹਾਂਜੀ, ਉਸ ਤੋਂ ਬਾਅਦ ਜੀ ਚਾਰ ਵਜੇ ਲਿਆ ਕੇ ਮੈਨੂੰ ਥਾਣੇ ਲੈ ਕੇ ਗਏ ਨੇ ਇਹ।
ਹੂੰ।
ਹਾਂਜੀ, ਮੈਂ ਉਹਨਾਂ ਨੂੰ ਇਹੀ ਪੁੱਛਣਾ ਚਾਹੁੰਦੀ ਹਾਂ ਵੀ ਮੈਂ ਸੀ ਤੁਹਾਡੇ ਬਾਰੇ ਜਿਹੜੇ ਹੁਣ ਆਮ ਜਨਤਾ ਵਾਸਤੇ ਕਾਨੂੰਨ ਕਿੱਥੇ ਗਿਆ ਹੋਇਆ ਹੈਗਾ, ਆਮ ਜਨਤਾ ਦੀ ਸੁਣਵਾਈ ਕਿਉਂ ਨਹੀਂ ਹੁੰਦੀ? ਮੇਰੇ ਤੇ ਕੀ ਅਪਰਾਧ ਸੀ, ਕਿਹੜੇ ਮੇਰੇ ਤੇ ਪਰਚਾ ਸੀ ਜਿਹਦੇ ਵਿੱਚ ਮੈਨੂੰ ਕੁੱਟਮਾਰ ਕੀਤੀ ਹੈ, ਕਿਹੜਾ ਕੋਈ ਮੈਥੋਂ ਨਸ਼ੀਲਾ ਪਦਾਰਥ ਫੜਿਆ ਗਿਆ? ਵੀ ਮੈਨੂੰ ਮੈਨੂੰ ਇਹ ਦੱਸਣਾ ਵੀ ਮੇਰੇ ਤੇ ਕਿਉਂ ਮੈਨੂੰ ਅੱਤਿਆਚਾਰ ਕਰਿਆ ਜੀ ਇਹਨਾਂ ਦਾ। ਮੈਂ ਇਨਸਾਫ ਲੈਣਾ ਚਾਹੁੰਦੀ ਹਾਂ ਵੀ ਇਹਦੀ ਵਰਦੀ ਲੈਣੀ ਚਾਹੀਦੀ ਆ ਤੇ ਤਿੰਨੇ ਜਿਹੜੇ ਗੁਰਸੇਵਕ ਗੁਰਦੀਪ ਤੇ ਏਐਸਆਈ ਮਨਜੀਤ ਹੈ ਜੀ, ਇਹਨਾਂ ਦੇ ਵੀ ਬਣਦੀ ਕਾਰਵਾਈ ਕੀਤੀ ਜਾਏ। ਪਰ ਮੈਡਮ ਨੂੰ ਕਿਸੇ ਵੀ ਧਾਰ ਦੇ ਉੱਤੇ ਡਿਊਟੀ ਕਰਨ ਦਾ ਹੱਕ ਨਹੀਂ ਜੀ, ਜੋ ਇਨਸਾਨੀਅਤ ਨਹੀਂ ਸਮਝਦੀ ਹੈਗੀ ਗੀ। ਜਦੋਂ ਇੱਕ ਔਰਤ ਔਰਤ ਤੇ ਅੱਤਿਆਚਾਰ ਕਰੂਗੀ ਜੀ, ਬਾਕੀ ਰਹਿ ਕੀ ਗਿਆ? ਤੁਸੀਂ ਵੀ ਸਿਆਣੇ ਹੋ। ਭੈਣ ਤਾਂ ਭੈਣ ਭਾਈ ਦਾ ਹਮਦਰਦ ਹੁੰਦੀ ਹੈ। ਮੈਨੂੰ ਘੂਰ ਲੈਂਦੀ, ਮੇਰੇ ਦੋ ਥੱਪੜ ਮਾਰ ਲੈਂਦੀ, ਇਤਰਾਜ਼ ਨਹੀਂ ਸੀ, ਮੈਨੂੰ ਵੀ ਪਤਾ ਵੀ ਚੱਲ ਮੁਲਾਜ਼ਮ ਆ, ਹੱਬ ਦੱਬ ਕਰਨ ਦਾ ਹੱਕ ਆ। ਪਰ ਇਹ ਥੋੜਾ ਵੀ ਮੈਨੂੰ ਪਸ਼ੂਆਂ ਵਾਂਗ ਕੁੱਟੇ ਉਹ। ਉਹਨੂੰ ਤਾਂ ਸੁਰਤ ਨਹੀਂ ਸੀਗੀ ਜੀ, ਉਹ ਤਾਂ ਕੁਛ ਖਾਧਾ ਹੋਇਆ ਸੀ, ਉਹ ਤਾਂ ਐਂ ਥੱਪੜ ਐਂ ਮਾਰਦੀ ਸੀ ਜਿੱਦਾਂ ਆਪਾਂ ਮਸ਼ੀਨ ਲਾ ਕੇ ਛੱਡਤੀ ਵੀ ਐਂ ਹੀ ਮਾਰੀ ਗਈ ਮਾਰੀ ਗਈ। ਆਪਾਂ ਆਮ ਤੌਰ ਤੇ ਕਿਤੇ ਥੱਪੜ ਮਾਰਦੇ, ਚਾਰ ਥੱਪੜ ਮਾਰੀ ਹੱਥ ਦੁਖਣ ਲੱਗ ਜਾਂਦੇ। ਫਿਰ ਮੇਰੇ ਗੁਰਸੇਵਕ ਨੇ ਐਂ ਹੱਥ ਕਰਾ ਕੇ ਜੀ ਇੱਥੇ ਮੇਰੇ ਗੰਢਾਂ ਕੁੱਟੀਆਂ ਨੇ।
ਅੱਛਾ।
ਹਾਂ, ਕਹਿੰਦਾ ਤੂੰ ਦੱਸ ਦੇ, ਕਹਿੰਦਾ ਭਾਈ ਕਿੱਥੇ ਆ, ਕਿਉਂ ਕੁੱਟ ਖਾਈ ਜਾਂਦੀ ਆ? ਮੈਂ ਕਿਹਾ ਜੀ ਤੁਹਾਨੂੰ ਮੈਂ ਕਹੀ ਜਾਂਦੀ ਵੀ ਮੈਨੂੰ ਪਟਿਆਲੇ ਕਹਿ ਕੇ ਗਏ, ਮੈਂ ਤੁਹਾਡੇ ਨਾਲ ਚੱਲ ਵੀ, ਤੁਸੀਂ ਹੁਣ ਮੈਨੂੰ ਲੈ ਆਈ ਜਾਂਦੇ, ਮੈਂ ਤੁਹਾਡੇ ਨਾਲ ਬੈਠੀ ਵੀ ਹਾਂ, ਹੁਣ ਮੈਂ ਭੱਜੂ ਵੀ ਕਿੱਥੇ?
ਹੂੰ।
ਵੀ ਤੁਸੀਂ ਤੁਹਾਨੂੰ ਮੈਂ ਦੱਸੀ ਜਾਂਦੀ ਵੀ ਉੱਥੇ ਆ। ਤੇ ਫਿਰ ਵੀ ਮੈਨੂੰ ਇੰਨਾ ਉਹ ਉਹਨਾਂ ਨੇ ਪਰੇਸ਼ਾਨ ਕਰਿਆ।
ਜਦੋਂ ਤੁਸੀਂ ਚਾਰ ਵਜੇ ਤੁਹਾਨੂੰ ਲੈ ਆਏ ਇੱਥੇ, ਉਸ ਤੋਂ ਬਾਅਦ ਕੀ ਹੋਇਆ?
ਚਾਰ ਵਜੇ ਤੋਂ ਬਾਅਦ ਜੀ ਮੈਨੂੰ ਮੈਨੂੰ ਕਹਿੰਦੀ ਹੈ ਕਿ ਫੇਰ ਮੈਂ ਤੇਰੇ ਨਾਲ ਵੀ ਤੈਨੂੰ ਮੈਂ ਦੇਖਦੀ ਹਾਂ, ਐਂ ਕਹਿ ਕੇ ਮੈਂ ਤੋਂ ਕਿਸੇ ਕਾਗਜ਼ ਤੇ ਸਾਈਨ ਕਰਵਾਇਆ।
ਹੂੰ।
ਉਸ ਤੋਂ ਬਾਅਦ ਹੀ ਮੇਰੇ ਮੈਂ ਨਿਹਾਤ ਹੋ ਗਈ।
ਹੂੰ।
ਸਾਈਨ ਕਰਵਾਏ ਨੇ ਉਹਨਾਂ ਨੇ ਮੈਥੋਂ ਕਿਸੇ ਕਾਗਜ਼ ਤੇ, ਕਹਿੰਦੇ ਕਿਤੇ ਸਾਈਨ ਕਰ ਦੇ, ਮੈਂ ਕਰੇ ਨੇ।
ਅੱਛਾ।
ਮੈਨੂੰ ਐ ਹੋ ਗਿਆ ਵੀ ਮੈਨੂੰ ਦੁਬਾਰਾ ਕੁੱਟੂਗੀ ਵੀ ਡੰਡਾ ਚੱਕ ਲਿਆ।
ਹਾਂ ਵੀ
ਮੈਂ ਮੈਂ ਤਾਂ ਬੇਦਿਲ ਹੋ ਗਈ ਉਦੋਂ ਬਾਅਦ ਜੀ, ਮੈਨੂੰ ਕੋਈ ਸੁਰਤ ਨਹੀਂ ਹੈਗੀ ਸਰ।
ਹੂੰ ਅੱਛਾ। ਫਿਰ ਤੁਹਾਨੂੰ ਕਦੋਂ ਛੱਡਿਆ ਗਿਆ ਉਸ ਤੋਂ ਬਾਅਦ?
ਮੈਂ ਹਾਂਜੀ, ਮੈਨੂੰ ਦੂਸਰੇ ਦਿਨ ਲੈ ਕੇ ਆਇਆ ਜੀ ਮੁੰਡਾ ਪਿੰਡ ਦਾ, ਉਹਨੂੰ ਦੇਖ ਕੇ ਕੁਛ ਮੇਰੇ 'ਚ ਸਾਹ ਪਏ ਵੀ ਚੱਲ ਕੋਈ ਮੇਰਾ ਹਮਦਰਦ ਮੇਰੇ ਆਇਆ ਜੀ।
ਅੱਛਾ, ਜਦੋਂ ਉ- ਉਦੋਂ ਬਾਅਦ ਫੇਰ ਥਾਣੇ ਦੇ ਵਿੱਚ ਲੈ ਗਏ ਤੁਹਾਨੂੰ?
ਚਾਰ ਵਜੇ ਲੈ ਕੇ ਗਏ। ਹਾਂਜੀ।
ਸਵੇਰੇ ਚਾਰ ਵਜੇ
ਹਾਂਜੀ, ਸਵੇਰੇ ਚਾਰ ਵਜੇ ਲੈ ਕੇ ਸਾਰੀ ਰਾਤ।
ਲੈ ਕੇ ਗਏ ਨੇ। ਉਦੋਂ ਬਾਅਦ ਫਿਰ ਕਦੋਂ ਛੱਡਿਆ ਤੁਹਾਨੂੰ ਥਾਣੇ ਥਾਣੇ ਦੇ?
ਮੈਨੂੰ ਜੀ ਮੈਨੂੰ ਲੱਗਦਾ ਮੁੰਡਾ ਪਤਾ ਨਹੀਂ ਜੀ, ਹੁਣ ਮੈਨੂੰ ਟਾਈਮ ਦਾ ਨਹੀਂ ਪਤਾ, ਬਾਰਾਂ ਵਜੇ ਲੱਗਿਆ, ਇੱਕ ਵਜੇ ਲੱਗਿਆ, ਮੈਨੂੰ ਨਹੀਂ ਪਤਾ ਹੈਗਾ ਮੈਨੂੰ।
ਯਾਨੀ ਇੱਕੀ ਅਗਸਤ, ਵੀਹ ਅਗਸਤ ਨੂੰ ਤੁਹਾਨੂੰ ਰਾਤ ਨੂੰ ਨੌਂ ਵਜੇ ਚੱਕਿਆ ਜਾਂਦਾ ਹੈ, ਦੂਜੇ ਦਿਨ ਤੁਹਾਨੂੰ ਇੱਕੀ ਅਗਸਤ ਨੂੰ ਗਿਆਰਾਂ ਬਾਰਾਂ ਵਜੇ ਛੱਡਿਆ ਜਾਂਦਾ ਥਾਣੇ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ, ਗਿਆਰਾਂ ਬਾਰਾਂ, ਹਾਂਜੀ।
ਫਿਰ ਉਸ ਤੋਂ ਬਾਅਦ ਤੁਸੀਂ ਹ- ਕਿਸੇ ਹਸਪਤਾਲ 'ਚ ਦਾਖਲ ਹੋਏ ਗਏ?
ਹਾਂਜੀ ਸਰ, ਮੈਂ ਉਹਨੂੰ ਮੁੰਡੇ ਨੂੰ ਇਹ ਉਹ ਵਿਚਾਰਾ ਆਉਂਦਾ ਨਹੀਂ ਸੀਗਾ, ਕਹਿੰਦਾ ਸੰਦੀਪ ਵੀ ਮੈਂ ਤੈਨੂੰ ਥਾਣੇ ਲਿਆਉਣ ਤੱਕ ਦੀ ਉਹ ਜ਼ਿੰਮੇਵਾਰੀ ਸੀ। ਮੈਂ ਵੀਰ ਬਣ ਕੇ ਮੈਂ ਹੱਥ ਬੰਨ੍ਹਦੀ ਹਾਂ, ਮੈਨੂੰ ਇੱਕ ਵਾਰ ਤੂੰ ਮੈਨੂੰ ਹਸਪਤਾਲ ਛੱਡਿਆ ਵੀ ਮੇਰੇ ਹਾਲਾਤ ਬਹੁਤ ਗੰਭੀਰ ਆ, ਮੇਰੇ ਤਕਲੀਫ ਹੋ ਰਹੀ ਸੀ, ਚੀਸਾਂ ਪੈਂਦੀਆਂ ਸੀ।
ਹੂੰ
ਉਸ ਤੋਂ ਬਾਅਦ ਜੀ ਮੈਂ ਸਰਕਾਰੀ ਹਸਪਤਾਲ ਦੇ ਵਿੱਚੋਂ ਮੈਨੂੰ ਮੁੰਡਾ ਗੇਟ 'ਤੇ ਲਾਹਿਆ, ਮੈਂ ਦਾਖਲ ਹੋਈ।
ਹੂੰ
ਉਸ ਤੋਂ ਬਾਅਦ ਮੇਰੇ ਮੇਰੇ ਹਮਦਰਦ ਆਏ ਨੇ, ਮੈਂ ਮੇਰੇ ਕੋਲ ਰਾਮਗੜੀਆ ਮੱਖਣ ਰਾਮਗੜੀਆ ਆਏ ਆ ਜੀ, ਇਹ ਵੀ ਪਹੁੰਚੇ ਸੀਗੇ ਜੀ, ਭਗਵੰਤ ਸਮਾਉ ਵੀ, ਇਹਨਾਂ ਨੇ ਮੈਨੂੰ ਦਾਖਲ ਕਰਵਾਇਆ ਜੀ।
ਉੱਥੇ ਤੁਹਾਡੇ ਫਿਰ ਬਿਆਨ ਲੈਤੇ ਗਏ?
ਹਾਂਜੀ, ਬਿਆਨ ਲੈਤੇ ਆ ਜੀ।
ਫਿਰ ਬਿਆਨ ਤੁਸੀਂ ਦਿੱਤੇ, ਉਸ ਤੋਂ ਬਾਅਦ ਕੋਈ ਕਾਰਵਾਈ?
ਹਜੇ ਕੋਈ ਕਾਰਵਾਈ ਨਹੀਂ ਹੋਈ ਜੀ। ਬਿਆਨ ਉਹਨਾਂ ਨੇ ਤਾਂ ਇੱਕ ਕਾਗਜ਼ ਆ, ਕਹਿੰਦਾ ਹੁਣ ਲਿਖ ਕੇ ਲੈ ਗਏ, ਡਸਟਬਿਨ 'ਚ ਪਾਤਾ ਉਹ ਲੈ ਜਾ ਕੇ। ਸਾਡੇ ਕਾਹਦੇ ਗਰੀਬਾਂ ਦੇ ਬਿਆਨ ਹੁੰਦੇ ਆ? ਗਰੀਬਾਂ ਦੀ ਸੁਣਵਾਈ ਨਹੀਂ ਨਾ ਹੈਗੀ। ਗਰੀਬਾਂ ਦੇ ਤਾਂ ਹੁਣ ਮੈਂ ਤੇ ਬਿਆਨ ਦੇ ਅਸੀਂ ਕਿਹੜਾ ਪਹਿਲਾਂ ਸਾਡੇ ਨਾਲ ਕੋਈ ਗੱਲਬਾਤ ਹੋਈ, ਬਿਆਨ ਲੈ ਅਸੀਂ ਲਿਖ ਕੇ ਦਿਆ ਕਰੀਏ, ਡਸਟਬਿਨ 'ਚ ਪਾ ਦਿੰਦੇ ਨੇ।
ਤੁਸੀਂ
ਆਮ ਜਨਤਾ ਤਾਂ ਡਸਟਬਿਨ ਜੋਗਰੀ ਹੈ ਜੀ, ਉੱਧਰ ਸੁੱਟ ਦਿੰਦੇ ਨੇ।
ਤਾਂ ਤੁਸੀਂ ਕਿਸੇ ਤੱਕ ਪਹੁੰਚ ਕੀਤੀ ਆਪਦੇ ਆਪ ਨੂੰ ਇਨਸਾਫ ਦਿਵਾਉਣ ਵਾਸਤੇ ਕਿ ਸਾਨੂੰ ਇਨਸਾਫ?
ਸਰ ਪਹੁੰਚ ਤਾਂ ਹੁਣ ਆਪਾਂ ਦੇ ਭੈਣ ਭਾਈਆਂ ਦੇ, ਮੈਂ ਹਰ ਇੱਕ ਦੇ ਮੂਹਰੇ ਹੀ ਹੱਥ ਬੰਨ੍ਹਦੀ ਹਾਂ ਵੀ ਜੋ ਕੁਛ ਮੇਰੇ ਨਾਲ ਹੋਇਆ ਵੀ ਕਿਸੇ ਹੋਰ ਦੀ ਭੈਣ ਨਾਲ ਨਾ ਹੋਵੇ, ਠੀਕ ਹੈ ਨਾ, ਵੀ ਮੇਰੇ ਨਾਲ ਖੜੋ। ਮੈਂ ਜਨਤਾ ਨੂੰ ਅੱਗੇ ਇਹੀ ਅਪੀਲ ਕਰਦੀ ਹਾਂ ਵੀ ਤੁਸੀਂ ਗੂੰਗੇ ਬਹਿਰੇ ਨਾ ਹੋਵੋ, ਆਪਦੇ ਹੱਕ ਲਈ ਲੜਨਾ ਸਿੱਖੋ, ਆਪਦੇ ਹੱਕ ਲਈ ਜਿੰਦਾਬਾਦ ਰਿਹਾ ਕਰੋ। ਜੇ ਆਪਦੇ ਹੱਕ ਵਾਸਤੇ ਨਹੀਂ ਜਿਉ ਸਕਦੇ ਤੁਸੀਂ, ਫਿਰ ਤੁਹਾਡਾ ਧਿਰਗਾ ਇਸ ਜੱਗ 'ਤੇ ਆਉਣਾ। ਕੀ ਤੁਸੀਂ ਪਰਮਾਤਮਾ ਨੂੰ ਮੂੰਹ ਦਿਖਾਓਗੇ ਵੀ ਅਸੀਂ ਇੱਕ ਕਾਇਰਤਾ ਦੀ ਜ਼ਿੰਦਗੀ ਜਿਉ ਕੇ ਆਏ ਹਾਂ?
ਤੁਸੀਂ ਐਮ ਐਲ ਏ ਸਾਹਿਬ ਕੋਲ ਗਏ ਵਾਪਸ ਉਸ ਤੋਂ ਬਾਅਦ?
ਨਹੀਂ ਸਰ, ਜਦੋਂ ਸਾਡੀ ਪਹਿਲਾਂ ਨਹੀਂ ਸੁਣਵਾਈ ਕਰਨੀ, ਹੁਣ ਤਾਂ ਉਹਨਾਂ ਨੇ ਕਰਨੀ ਕੀ ਹੈ?
ਹੂੰ
ਹੁਣ ਤਾਂ ਅਸੀਂ ਉਹਨਾਂ ਨੂੰ ਫਿਰ ਕਹਿ ਰਹੇ ਹਾਂ ਨਾ ਵੀ ਸਾਡਾ ਕੁਛ ਕੀਤਾ ਨਹੀਂ ਹੈਗਾ, ਹੁਣ ਤਾਂ ਉਹ ਕਿੱਥੋਂ ਕਰਨਗੇ? ਜਦੋਂ ਉਹਨਾਂ ਨੇ ਜਦੋਂ ਅਸੀਂ ਉਹਨਾਂ ਦੇ ਵੋਟਾਂ ਪਾ ਪਾ ਅਸੀਂ ਉਹਨਾਂ ਨੂੰ ਐਮ ਐਲ ਏ ਬਣਾਇਆ, ਜਦੋਂ ਸਾਡੀ ਉਦੋਂ ਨਹੀਂ ਸੁਣੀ, ਹੁਣ ਤਾਂ ਸਾਨੂੰ ਸੁਣਨਗੇ ਕਿ ਜਦੋਂ ਅਸੀਂ ਉਹਨਾਂ ਨੂੰ ਕਹੀ ਜਾਂਦੇ ਵੀ ਸਾਡੀ ਸੁਣਵਾਈ ਨਹੀਂ ਕਰਦੇ।
ਜਿਵੇਂ ਤੁਸੀਂ ਇੱਕ ਦਲਿਤ ਪਰਿਵਾਰ ਨਾਲ ਸੰਬੰਧਿਤ ਹੋ ਤਾਂ ਇੱਕ ਐਸ ਸੀ ਕਮਿਸ਼ਨ ਬਣਿਆ ਹੋਇਆ, ਉੱਥੇ ਨਹੀਂ ਤੁਸੀਂ ਆਪਦੀ ਸੁਣਵਾਈ ਕੀਤੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਨਾਲ ਧੱਕਾ ਹੋਇਆ?
ਹਾਂਜੀ ਸਰ। ਹਾਂਜੀ ਸਰ, ਅਸੀਂ ਉੱਥੇ ਪਾਈ ਹੈ ਜੀ, ਉੱਥੇ ਵੀ ਰਿਕੁਐਸਟ ਕਰੀ ਹੈ ਜੀ, ਅਸੀਂ ਭੇਜਿਆ ਕਾਗਜ਼ ਪੱਤਰ ਆਪਦੇ, ਦੇਖੋ ਜੀ ਕੀ ਬਣਦਾ ਗਾ, ਭੇਜਿਆ।
ਤੁਹਾਡੇ ਉੱਤੇ ਕੋਈ ਦਬਾਅ ਪਾਇਆ ਜਾਂਦਾ ਕਿ ਤੁਸੀਂ ਇਹ ਚੀਜ਼ਾਂ ਨਾ ਕਰੋ ਇਹਨੂੰ ਇੱਥੇ?
ਹਾਂਜੀ, ਕਹਿੰਦੇ ਨੇ ਕਿ ਤੁਸੀਂ ਰਾਜੀ ਬੰਦਾ ਕਰ ਲਿਓ। ਅਸੀਂ ਰਾਜੀ ਬੰਦਾ ਤਾਂ ਜੇ ਸਾਡੇ ਕੋਈ ਆਮ ਕੋਈ ਗੱਲਬਾਤ ਹੋਈ ਹੋਵੇ, ਅਸੀਂ ਕਹਿ ਦਈਏ ਵੀ ਰਾਜੀ ਬੰਦਾ ਕਰ ਲੈਂਦੇ ਹਾਂ।
ਹੂੰ
ਹੁਣ ਇਹਦਾ ਰਾਜੀ ਬੰਦਾ ਕਾਹਦਾ ਜਦੋਂ ਤੁਸੀਂ ਸਾਨੂੰ ਨਜਾਇਜ਼ ਕੁੱਟਿਆ, ਕੋਈ ਪਰਚਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਨਜਾਇਜ਼ ਕੁੱਟਣ ਦਾ ਤਾਂ ਫਿਰ ਹੁਣ ਰਾਜੀ ਬੰਦਾ ਕਾਹਦਾ ਹੁੰਦਾ ਜੀ?
ਉਹ ਜਿਹੜੇ ਬਿਆਨ ਤੁਹਾਡੇ ਕੋਲ ਲੈ ਕੇ ਗਏ, ਉਹਦੀ ਕੋਈ ਕਾਪੀ ਫੋਟੋ ਵਗੈਰਾ ਖਿੱਚੀ ਤੁਸੀਂ?
ਹਾਂਜੀ, ਹੈਗੇ ਆ।
ਦੋਸਤੋ, ਉਹ ਵੀ ਮੈਂ ਵਿੱਚ ਵੀਡੀਓ ਦੇ ਲਾਉਂਗਾ ਜੇ ਮੈਨੂੰ ਇਹਨਾਂ ਤੋਂ ਕਾਪੀ ਮਿਲ ਗਈ। ਤੇ ਤੁਸੀਂ ਬਾਕੀ ਜਿਹੜੇ ਐਸ ਸੀ ਕਮਿਸ਼ਨ ਆ ਜਾਂ ਹੋਰ ਕਈ ਥਾਵਾਂ ਤੇ ਤੁਸੀਂ ਆਪ ਆਪਣਾ ਜੋ ਪੱਖ ਦੇ ਚੁੱਕੇ ਹੋ ਆਪਦੇ ਵੱਲੋਂ।
ਹਾਂਜੀ ਸਰ, ਹਾਂਜੀ।
ਐਸ ਐਸ ਪੀ ਸਾਹਿਬ ਨੂੰ ਮਿਲੇ?
ਹਾਂਜੀ, ਉਹਨਾਂ ਨੂੰ ਵੀ ਮਿਲੇ ਸੀ, ਉਹਨਾਂ ਨੇ ਦੋ ਵਾਰ ਬੁਲਾਏ ਆ, ਪਰ ਇਹ ਉੱਥੇ ਜਾਂਦੇ ਨਹੀਂ ਹੈਗੇ।
ਅੱਛਾ, ਐਸ ਐਸ ਪੀ ਸਾਹਿਬ ਨੇ ਐਸ ਐਚ ਓ ਸਾਹਿਬ ਨੂੰ ਬੁਲਾਇਆ ਪਰ ਇਹ ਗਏ ਨਹੀਂ।
ਇਹਨਾਂ ਨੂੰ ਬੁਲਾਇਆ ਜੀ ਦੋ ਵਾਰ, ਇਹ ਕਹਿੰਦਾ ਕਹਿੰਦੇ ਸਾਡੀ ਤਾਂ ਵੀ ਮਤਲਬ ਕਿ ਪਾਣੀ ਵਾਲੇ ਪਾਸੇ ਵਾਰੀ ਲੱਗੀ ਹੋਈ ਆ, ਉਹਨਾਂ ਨੂੰ ਵੀ ਚਾਰੀ ਜਾਂਦੀ ਹੈ ਜੀ, ਸਾਡੇ ਵਰਗਿਆਂ ਨੂੰ ਤਾਂ ਚਾਰ ਰਹੀ ਆ।
ਨਹੀਂ, ਇਹ ਗੱਲ ਤੁਹਾਨੂੰ ਐਸ ਐਸ ਪੀ ਸਾਹਿਬ ਨੇ ਦੱਸੀ ਜਾਂ ਕਿਸੇ ਹੋਰ?
ਹਾਂਜੀ, ਉਹਨਾਂ ਨੇ ਅਸੀਂ ਜਾ ਕੇ ਦਫ਼ਤਰ 'ਚ ਜਾ ਕੇ ਆਏ, ਸਾਡੇ ਨਾਲ ਸੀਗੇ ਜੀ ਰਾਮ ਮੱਖਣ ਰਾਮਗੜੀਆ ਜੀ, ਸਾਡੇ ਨਾਲ ਸੀਗੇ ਜੀ ਇਹ।
ਹੂੰ
ਪਾਰਟੀ ਵਾਲੇ ਬੰਦੇ ਗਏ ਸੀਗੇ ਨਾਲ, ਉਹਨਾਂ ਨੇ ਪੁੱਛਿਆ ਜੀ ਹਾਂਜੀ ਵੀ ਤੁਸੀਂ ਉਹਨਾਂ ਨੂੰ ਬੁਲਾਇਆ ਨਹੀਂ? ਉਹ ਕਹਿੰਦੇ ਭਾਈ ਅਸੀਂ ਬੁਲਾਈ ਸੀ ਦੋ ਵਾਰੀ, ਵੀ ਆਈ ਨਹੀਂ ਹੈਗੀ। ਹੁਣ ਅਸੀਂ ਪਹਿਲਾਂ ਪਰਸੋਂ ਚੌਥੇ ਅਸੀਂ ਹਾਜ਼ਰ ਹੋ ਕੇ ਆਏ ਹਾਂ, ਉਦੋਂ ਵੀ ਉਹਨਾਂ ਨੇ ਇਹ ਗੱਲ ਕਹੀ ਵੀ ਹੁਣੇ ਸੱਦੋ। ਅਸੀਂ ਫਿਰ ਦੁਬਾਰੇ ਪਤਾ ਕਰਿਆ ਵੀ ਆਏ ਸੀਗੇ, ਕਹਿੰਦੇ ਨਹੀਂ ਆਏ ਨਹੀਂ ਹੈਗੇ।
ਹੂੰ ਸੋ ਦੋਸਤੋ, ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਅਸੀਂ ਜੋ ਵੀਡੀਓ ਕੀਤੀ ਸੀ ਉਸ ਨੂੰ ਤੁਸੀਂ ਬੜਾ ਸ਼ੇਅਰ ਕੀਤਾ, ਬੜੀ ਹਮਦਰਦੀ ਪ੍ਰਗਟਾਈ ਕਿ ਔਰਤ ਦੇ ਨਾਲ ਧੱਕਾ ਹੋਇਆ, ਇਹ ਨਹੀਂ ਹੋਣਾ ਚਾਹੀਦਾ। ਪਰ ਇਹ ਗੱਲ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਇਹ ਪਰਮਾਤਮਾ ਨੂੰ ਪਤਾ ਜਾਂ ਜਿਹਤੇ ਬੀਤਦੀ ਹੈ ਉਹਨੂੰ ਪਤਾ, ਜਾਂ ਜਿਹਨੇ ਇਹ ਕੁਝ ਕੀਤਾ ਉਹਨੂੰ ਪਤਾ। ਸੋ ਇਸ ਕੇਸ ਦੇ ਵਿੱਚ ਹੁਣ ਅੱਗੇ ਦੇਖਣਾ ਹੋਵੇਗਾ ਕਿ ਜਿੱਥੇ ਜਿੱਥੇ ਇਹਨਾਂ ਨੇ ਫਰਿਆਦਾਂ ਕੀਤੀਆਂ ਉੱਥੋਂ ਬਾਅਦ ਕੀ ਐਕਸ਼ਨ ਲੈਤਾ ਜਾਂਦਾ, ਕੀ ਇਸ ਸਾਰੇ ਮਾਮਲੇ ਦੇ ਵਿੱਚ ਸੱਚਾਈ ਆ, ਉਹ ਕਦੋਂ ਨਿਕਲ ਕੇ ਆਉਂਦੀ ਆ। ਤਾਂ ਅਸੀਂ ਤੁਹਾਡੇ ਫੇਰ ਦੁਬਾਰਾ ਤੋਂ ਰੂਬਰੂ ਹੋਣ ਦੀ ਕੋਸ਼ਿਸ਼ ਕਰਾਂਗੇ ਜੇ ਕੋਈ ਇਸ ਮਾਮਲੇ ਦੇ ਵਿੱਚ ਹੋਰ ਗੱਲਬਾਤ ਨਿਕਲ ਕੇ ਆਈ। ਬੇਨਤੀ ਹੈ ਬਾਈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਸ਼ ਦੁਨੀਆ ਤੱਕ ਪਹੁੰਚਾਇਓ, ਤਾਂ ਜੋ ਇਹ ਜੋ ਭੈਣ ਕਹਿ ਰਹੀ ਹੈ ਕਿ ਮੇਰੇ ਨਾਲ ਧੱਕਾ ਹੋਇਆ, ਇਸ ਨੂੰ ਇਨਸਾਫ ਮਿਲ ਸਕੇ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।